ਪੈਸਾ ਖਾਵਾਂਗੇ, ਲੈ ਲੈ ਤੂੰ ਸਰਪੰਚੀ ਨੀ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਤੂੰ ਸਰਪੰਚੀ ਨੀ ਸਰਕਾਰੀ ਪੈਸਾ ਖਾਵਾਂਗੇ।
ਗੜਾ ਲਿਆ ਭੈਣ ਨੂੰ ਅੰਦਰ ਦਾ ਬੰਦ ਵਾਲਾ ਨਵਾਂ ਸਰਪੰਚ ਖੜਿਆ।
ਆ ਜਾ ਲਾ ਲਾ।
ਭਰਜਾਈ, ਮੈਂ ਤਾਂ ਐਂ ਕਹਿੰਦਾ ਜੀ, ਦੇਖ ਮੈਂਬਰ ਤਾਂ ਸਾਰੇ ਸਹਿਮਤੀ ਨਾਲ ਬਣ ਗਏ, ਸਰਪੰਚੀ 'ਚ ਤੇਰੀ ਟੱਕਰ 'ਚ ਕੋਈ ਰਹੀ ਨਹੀਂ ਹੈ।
ਹਾਂ।
ਚੱਲ ਹੁਣ ਭੁੱਖ ਜੀ ਲੱਗ ਰਹੀ ਹੈ, ਚੱਲ ਤੇਰੀ ਭੈਣ ਲਵੇ ਨਾਲੇ ਖੋਆ ਖਾਂਦੇ ਨਾਲੇ ਦੁੱਧ ਪੀਵਾਂਗੇ।
ਹਾਂ, ਆ ਜਾ।
ਆ ਜਾ।
ਆ ਜਾ, ਜ਼ਰੂਰ
ਆਹ ਦੇਖ ਲੈ, ਮਰਿਆ ਹੋਇਆ ਸੱਪ ਹਲੇ ਵੀ ਫੁਕਾਰੇ ਮਾਰਦਾ।
ਹਾਂ।
ਵੇ ਸੱਪ ਦੀ ਜ਼ਹਿਰ ਨਹੀਂ ਮਰਦੀ ਹੁੰਦੀ, ਸੱਪ ਮਰ ਜਾਂਦਾ ਗਾ।
ਹਾਂ, ਉਹ ਤਾਂ ਪੂੰਛ 'ਚ ਹੁੰਦੀ ਆ, ਵਿਆਹ ਘੋਲਦਾ ਮੈਨੂੰ ਲੱਗਦਾ।
ਹਾਂ, ਉਹ ਤਾਂ ਬਿਓਏ ਕੋਲ ਦਾ।
ਆ ਭਾਈ, ਜਦ ਆਪਦਾ ਟੱਬਰ ਮਾੜਾ ਹੋਵੇ ਕਿਸੇ ਨੂੰ ਕੀ ਲਾਂਭਾ ਦਈਏ ਹੈ।
ਓਏ, ਅਸੀਂ ਤਾਂ ਭਰਜਾਈ ਲਵੇ ਦੁੱਧ ਨਾਲ ਖੋਆ ਖਾਣ ਆਏ।
ਖੋਆ।
ਖਾ ਲੋ, ਖਾ ਲੋ, ਖਾ ਲੋ, ਖਾ ਲੋ।
ਚੱਲ ਚੱਲ ਚੱਲ,
ਹਾਂ, ਤੂੰ ਜਾ ਹੁਣ ਤਾਂ ਗਲੀਆਂ 'ਚ ਫਿਰਨ ਜੋਗਰਾ ਰਹਿ ਗਿਆ।
ਕੋਈ ਨੀ, ਕੋਈ ਨੀ, ਆ ਕੋਈ ਨੀ, ਖਾ ਲੋ ਭਾਈ।
ਘਰੇ ਬਹਿ ਜਾ, ਬਾਦੂ ਟੈਟੂ ਕਾ ਜਾਂਦਾ ਰਾਜੇ ਡਿੱਗ ਜਾਏਗਾ।
ਨਾਲੇ ਕਬੂਤਰੀ ਤਾਂ ਤੇਰੀ ਉੱਡ ਗਈ,
ਮੈਂ ਤਾਂ ਖੇਤ ਜਾ ਹੈ।
ਉੱਠ ਗਈ ਕਬੂਤਰੀ,
ਕਬੂਤਰੀ ਤਾਂ ਉੱਡ ਗਈ।
ਅੱਛਾ,
ਹਾਂ
ਹੁਣ ਕੱਲਾ ਫੜ ਫੜ ਕਰਦਾ
ਹਾਂ,
ਹਾਂ, ਖਾ ਲੋ ਖੋਆ, ਖਾ ਲੋ ਖੋਆ।
ਤੇਰਾ। ਹਾਂ, ਖਾਵਾਂਗੇ।
ਵੇ ਆ ਜਾ, ਇਹਨੂੰ ਕਾਹਨੂੰ ਛੇੜਦਾ?
ਅੰਦਰ ਦਾ ਜਾ ਤੁਹਾਡੀ ਗੜਾ ਲਿਆ ਭੈਣ ਨੂੰ ਅੰਦਰ ਦਾ ਬੰਦ ਵਾਲਾ ਨਵਾਂ ਸਰਪੰਚ ਖੜਿਆ। ਕੋਈ ਨੀ, ਅੰਦਰ ਦਾ ਜਾ ਕੇ ਦੇਖੋ, ਖਾਓ ਤਾਂ। ਨਛੱਤਰ ਨਾਲ ਬਾਹ ਪਿਆ ਤੁਹਾਡਾ। ਕਹਿੰਦਾ ਕਬੂਤਰੀ ਉੱਡ ਗਈ ਨਛੱਤਰ ਦੀ, ਛਾਤਰ ਦੇ ਥੋੜੀਆਂ ਕਬੂਤਰੀਆਂ ਨੇ। ਚੱਲ ਉਹ ਨਛੱਤਰਾ।
ਅੱਛਾ ਬੂ ਮੈਂ ਮਰ ਜਾ, ਜਦ ਮੈਂ ਬਣ ਗਈ ਸਰਪੰਚਣੀ, ਮੇਰੇ ਤਾਂ ਅੱਗੇ ਪਿੱਛੇ ਹੂਟਰਾਂ ਵਾਲੀਆਂ ਗੱਡੀਆਂ ਐ ਘੁੰਮਿਆ ਕਰਨਗੀਆਂ, ਟੂ ਟੂ ਕਰਦੀਆਂ ਜਿਵੇਂ ਮੰਤਰੀ ਦੇ ਮਗਰ ਹੁੰਦੀਆਂ ਨੇ। ਦੋ ਗੱਡੀਆਂ ਅੱਗੇ, ਦੋ ਗੱਡੀਆਂ ਪਿੱਛੇ, ਵਿਚਾਲੇ ਮੇਰੀ ਗੱਡੀ ਹੋਇਆ ਕਰੂਗੀ। ਕਿੰਨਾ ਨਜ਼ਾਰਾ ਆਇਆ ਕਰੂਗੀ। ਲੋਕ ਜਦੋਂ ਕਿਹਾ ਕਰਨਗੇ, ਪ੍ਰੀਤ ਭੈਣ ਜੀ ਸਤਿ ਸ੍ਰੀ ਅਕਾਲ, ਸਰਪੰਚਣੀ ਜੀ ਸਤਿ ਸ੍ਰੀ ਅਕਾਲ, ਸਰਪੰਚਣੀ ਜੀ। ਹਾਏ ਹਾਏ, ਐਨੀ ਖੁਸ਼ੀ ਸ਼ਾਮੀ ਨਹੀਂ ਜਾਂਦੀ। ਹੁਣ ਉਹ ਗਾਣਾ ਨਾ ਗਾਵਾਂ? ਹਾਏ ਹਾਏ, ਹੁਣ ਤਾਂ ਗਾਣਾ ਪਤਾ ਨਹੀਂ ਬੋਲੀ ਚਾਹੇ ਰੋਜ਼ ਦੀ। ਚੱਲ ਲੈ ਲੈ ਤੂੰ ਸਰਪੰਚੀ ਨੀ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਤੂੰ ਸਰਪੰਚੀ ਨੀ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਤੂੰ ਸਰਪੰਚੀ ਨੀ ਸਰਕਾਰੀ ਪੈਸਾ ਖਾਵਾਂਗੇ, ਲੈ ਲੈ ਤੂੰ ਸਰਪੰਚੀ ਨੀ ਸਰਕਾਰੀ ਪੈਸਾ ਖਾਵਾਂਗੇ।
ਖੁਸ਼ੀ ਮਨਾ ਲਿਆ ਤੇਰੀ ਸਰਪੰਚੀ ਬਣ ਕੇ, ਤੂੰ ਵੀ ਨੱਚ ਲੈ।
ਅੱਛਾ ਅੱਛਾ, ਨੱਚ ਲੈ।
ਇਹਨੂੰ ਤਾਂ ਖੁਸ਼ੀ ਹੋ ਰਹੀ ਹੈ, ਤਾਂ ਸੁਹਾਗਣ ਸੁੱਖ ਨਾਲ ਹੁਣੇ ਹੋਈ ਆ।
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਦੁਨੀਆਦਾਰੀ ਦਾ।
ਹਾਂ।
ਵੀ ਦੁਨੀਆ ਸੱਚੀ ਸੱਚੀ ਮਾਨੀ ਗੋਲ ਹੈ।
ਲੱਗ ਗਿਆ ਪਤਾ।
ਮੈਨੂੰ ਤਾਂ ਅੱਜ ਪਤਾ ਲੱਗਿਆ।
ਹਾਂ, ਗੋਲ ਦੁਨੀਆ ਦਾ ਭਾਣੇ ਗੋਲ ਮੋਲ ਆ।
ਗੋਲ ਮਟੋਲ ਹੈ, ਗੋਲ ਮਟੋਲ। ਪਹਿਲਾਂ ਤਾਂ ਮੈਨੂੰ ਆਈ ਤੀ ਵੀ ਜਿਵੇਂ ਮੈਂ ਸਿੱਧੀ ਸਾਦੀ ਆ, ਦੁਨੀਆ ਆਈ ਹੈ ਸਿੱਧੀ ਸਾਦੀ, ਪਰ ਨਾ ਹੁਣ ਤਾਂ ਜਲੇਬੀ ਮੰਗੂ ਨਾ ਦੁਨੀਆ ਦਾ ਪਤਾ ਹੀ ਨਹੀਂ ਲੱਗਦਾ।
ਹਾਂ ਹਾਂ, ਹੈ ਨੀ, ਮੈਨੂੰ ਲੱਗਦਾ ਅੱਜ ਤੂੰ ਸੁਹਾਗਣ ਹੋਈ ਆ, ਅੱਜ ਇਹ ਕੁਛ ਕਰ ਗਿਆ ਤੈਨੂੰ ਤਾਂ।
ਕੀ
ਨੀ ਕੀ ਕਹਿੰਦੀ, ਮੈਨੂੰ ਐਂ ਲੱਗਦਾਗਾ ਨਛੱਤਰ ਨੇ ਤਾਂ ਅੱਜ ਇਹ ਕੁਛ ਕਰਤੀ। ਸੂਟ ਸੱਪਾ ਲਿਆਤਾ ਹੋਣਾ, ਦੇਖ ਭੜੀ ਉਹ ਤਾਂ ਭੱਜ ਗਈ ਉਹਦੀ ਮਸੂਕ ਤਾਂ।
ਓਹੋ, ਹਲੇ ਕਿੱਥੇ, ਤੈਨੂੰ ਪਤੀ ਐ, ਹਲੇ ਤਾਂ ਉਹਦੇ ਗਮ ਚ ਵਿਚਾਰਾ ਧਰਮਪ੍ਰੀਤ ਦੇ ਗਾਣੇ ਗਾਉਂਦਾ ਹੋਣਾ।
ਹਾਂ ਹਾਂ
ਟੁੱਟੇ ਦਿਲ ਵਾਲਾ ਕਿਹੜਾ ਹੁੰਦਾ, ਟੁੱਟੇ ਦਿਲਾਂ ਦੇ ਇਲਾਜ ਨਹੀਂ ਹੁੰਦੇ। ਸੁਣਿਆ ਵੇ ਇਸ ਜੱਗ ਤੇ ਹਨਾ,
ਉਹ ਤਾਂ ਗੀਤ ਫੇਰ ਸੁਣਾਈ, ਫੇਰ ਸੁਣਾਈ ਭਰਜਾਈਏ
ਹਾਂ
ਹਲੇ ਤਾਂ ਉਹਦਾ ਦਿਲ ਤਾਜ਼ਾ ਤਾਜ਼ਾ ਟੁੱਟਿਆ ਹੋਇਆ।
ਗੀਤ, ਪਹਿਲਾਂ ਐ ਕਰ ਭਰਜਾਈਏ, ਪਹਿਲਾਂ ਫੇਰ ਗੱਲ ਤਾਂ ਸੁਣ ਲੈ ਭਰਜਾਈਏ, ਗੱਲ ਫੇਰ ਪੂਰੀ ਕਰ ਲਈ।
ਗੱਲ ਪੂਰੀ ਕਰਨ ਦੇ ਦਿਆ ਕਰ, ਵਿੱਚ ਨਾ ਬੋਲਿਆ ਕਰ। ਹੈ।
ਪਹਿਲਾਂ ਦੁੱਧ 'ਚ ਪੱਤੀ ਪਾ ਲਿਆ, ਨਾਲੇ ਲਿਆ ਖੋਆ,
ਹੁਣ ਮੈਂ ਦੇਖ ਗੱਲ ਸੁਣ ਮੇਰੀ, ਹੁਣ ਜਦੋਂ ਤੂੰ ਸਰਪੰਚਣੀ ਬਣੇਗੀ ਫਿਰ ਭਾਸ਼ਣ ਦਿਆ ਕਰੇਂਗੀ ਹਨਾ, ਫਿਰ ਐ ਥੋੜੀ ਆ ਵੀ 2 ਮਿੰਟ ਭਾਸ਼ਣ ਦੇਤਾ 2 ਮਿੰਟ ਪਾਏਗੀ, ਫਿਰ ਤਾਂ ਲੰਮੀ ਸਪੀਚ ਚੱਲਿਆ ਕਰੂ।
ਹਾਂ ਹਾਂ
ਐ ਨਹੀਂ ਪਤਾ ਅੱਧਾ ਅੱਧਾ ਘੰਟਾ ਭਾਸ਼ਣ ਦੇਣਾ ਪੈ ਜੇ ਬੰਦੇ ਨੂੰ, ਤਾਂ ਕਰਕੇ ਕਹਿੰਦੀ ਫਿਰ ਮੈਂ ਹੁਣ ਮੈਂ ਬੋਲਣਾ ਸਿੱਖੂੰਗੀ, ਤਾਂ ਹੀ ਤੇਰੇ ਨਾਲ ਜਾ ਕੇ ਬੋਲਿਆ ਕਰੂੰਗੀ,
ਹਾਂ ਹੋਰ ਆ ਫਿਰ ਤਾਂ ਹੀ ਹੁੰਦਾ ਨਾ। ਹਾਂ, ਬੋਲਣਾ ਸਿੱਖੇਂਗੀ?
ਐ ਭਾਸ਼ਣ ਦੇਣਾ।
ਅੱਛਾ।
ਹੁਣ ਤੂੰ ਸਰਪੰਚ ਨਹੀਂ ਬਣੇਗੀ, ਆਪਾਂ ਰਲ ਮਿਲ ਕੇ ਬੋਲ ਪਿਆ ਕਰਾਂਗੇ ਦੋਨੇ।
ਹਾਂ
10 ਮਿੰਟ ਤੂੰ ਭਾਸ਼ਣ।
ਹਾਂ ਹਾਂ, ਇਹ ਤਾਂ ਮੈਂ ਤੈਨੂੰ ਕਹਿ ਤਾ ਤੇ ਮੈਂ ਨਾਲੇ ਰੱਖਿਆ ਕਰੂੰ ਮੈਂ ਤੈਨੂੰ।
ਹਾਂ ਹਾਂ, ਫਿਰ ਹੁਣ ਮੈਂ ਰਿਹਰਸਲ ਕਰਦੀ ਸੀ ਉਹ ਚੀਜ਼ ਦੀ।
ਹਾਂ ਚੱਲ ਭੈਣੇ ਮੇਰੀ ਗੱਲ ਸੁਣ, ਮੈਂ ਤਾਂ ਥੱਕ ਗਈ ਫਿਰਦੀ ਫਿਰਦੀ ਉੱਥੇ, ਤੈਨੂੰ ਪਤਾਗਾ ਮੀਟਿੰਗ 'ਚ ਮੇਰੇ ਤੋਂ ਕੁਛ ਖਾਦਾ ਨਹੀਂ ਗਿਆ। ਮੈਂ ਕਿਹਾ ਅਗਲਾ ਐਂ ਕਹਿ ਦੂਗਾ ਵੀ ਸਰਪੰਚ ਨੇ ਆਪੇ ਝੱਟ
ਕਿਉਂ
ਦੁੱਧ 'ਚ ਪੱਤੀ ਪਾ ਲਿਆ, ਨਾਲ ਲਿਆ ਖੋਆ ਜਿਹੜਾ ਕਹਿੰਦੀ
ਲਾ ਰੱਖਿਆ ਖਾਣ ਖਾਣ ਤੇ। ਲੈ ਖੋਆ ਖਵਾ ਹੁਣ ਸੁੱਖ ਨਾਲ ਜਿਹੜਾ
ਵੀ ਉੱਥੇ ਤਾਂ ਐਂ ਕਹਿਣਗੇ ਸਰਪੰਚ ਨਹੀਂ ਅੱਜ ਇੰਨਾ ਖਾ ਗਈ, ਸਾਰਾ ਪੈਸਾ ਹਜਮ ਕਰ ਜੂਗੀ।
ਤੂੰ ਖਵਾ ਲਿਆ
ਕਿਹੜਾ ਖੋਆ?
ਨਹੀਂ, ਤੂੰ ਕਹਿੰਦੀ ਤਾਂ ਹੈਗੀ ਤੇ ਨਾ ਚਾਹ ਦੀ ਘੁੱਟ ਕਰਕੇ ਪਿਆ।
ਨਹੀਂ ਮੇਰੀ ਗੱਲ ਤਾਂ ਸੁਣ, ਕਿਹੜੀ ਚਾਹ ਦੀ ਘੁੱਟ? ਮੈਂ ਤਾਂ ਭੈਣੇ ਜਦੋਂ ਆਈ ਆਹ ਬਾਹਰ ਖੁੱਲਾ ਪਿਆ, ਉਹ ਬਾਹਰ ਖੁੱਲਾ ਪਿਆ, ਦੁੱਧ ਮੈਂ ਗਰਮ ਰੱਖ ਕੇ ਗਈ ਸੀ ਚੁੱਲ੍ਹੇ ਤੇ, ਉਹਨੇ ਰੁੜ ਜਾਣੇ ਨੇ ਮੇਰੇ ਮੰਗਰੋਂ ਪਤਾ ਨਹੀਂ ਘਰੇ ਆਇਆ ਭੈਣੇ ਪਤਾ ਨੀ ਨਾ ਆਇਆ।
ਹਾਂ ਫੇਰ? ਹਾਂ
ਜਦੋਂ ਮੈਂ ਬਾੜਿਆਂ ਚ ਗਈ ਤਾਂ ਮੈਂ ਗੇਟ ਲਾ ਕੇ ਗਈ ਸੀ, ਮੇਰੇ ਆਉਂਦੀ ਨੂੰ ਦੁੱਧ ਤਾਂ ਭੈਣੇ ਬਿੱਲਾ ਪੀ ਗਿਆ,
ਹਾਂ, ਬਿੱਲਾ ਕਿਤੇ ਆਪ ਇਹਦਾ ਨਹੀਂ ਬਿੱਲਾ ਪੀ ਗਿਆ।
ਤੱਤਾ ਦੁੱਧ, ਤੱਤਾ ਦੁੱਧ ਬਿੱਲਾ ਕਿਵੇਂ?
ਪਤਾ ਨਹੀਂ ਭੈਣੇ ਆਪ ਪੀ ਗਿਆ, ਅੰਦਰ ਖੋਏ ਵਾਲੀ ਪੀਪੀ ਭੈਣੇ ਆਏਂ ਸਪੱਟ ਤੱਕ ਢੱਕਣ ਉਹਦਾ ਖਾਲੀ ਪਈ, ਉਹ ਤਾਂ 4-5 ਕਿਲੋ ਖੋਆ ਭੈਣੇ ਸਾਰੀ ਖਾ ਗਈ।
ਹਾਂ ਅੱਛਾ, ਕਾਲੀ ਹਾਏ ਨੀ ਬਹਿ ਜਾ ਪੇੜਾ ਕੀ ਆ ਤੂੰ ਮੇਰੇ ਹੱਥ ਤੇ ਮੋਢੇ ਤੇ ਹੱਥ ਨਾ ਲਾਇਆ ਕਰ।
ਮੈਨੂੰ ਤਾਂ ਉਦੋਂ ਦਾ
ਗੱਲ ਤਾਂ ਸੁਣ ਲੈ, ਮੈਨੂੰ ਤਾਂ ਇਹ ਲੱਗਦਾ ਹੈ ਭਰਜਾਈਏ ਖੁਸ਼ੀ ਚ ਨਛੱਤਰ ਨੂੰ ਇਹ ਖਵਾਤਾ ਸਾਰਾ ਖੋਆ, ਨਾਲੇ ਦੁੱਧ ਪਿਆਤਾ ਇਹਨੇ।
ਹਾਂ
ਕੀ
ਕਿਤੇ ਐਂ ਕਹਿੰਦਾ ਨਛੱਤਰ ਨੂੰ ਖੁਸ਼ੀ ਚ ਉਸੇ ਨੂੰ ਤਾਂ ਨਹੀਂ ਖਵਾਤਾ ਖੋਆ।
ਕਿਉਂ ਨਛੱਤਰ ਮੈਡਲ ਜਿੱਤ ਕੇ ਆਇਆ ਤੀ ਹੈ, ਕੋਈ ਵੱਡਾ ਸਨਮਾਨ ਚਿੰਨ੍ਹ ਲੈ ਕੇ ਆਇਆ ਤੀ ਵੀ ਮੈਂ ਤਾਂ ਉਹਨੂੰ ਖੁਸ਼ੀ ਚ ਖੋਆ ਖਵਾਦਾ,
ਮੈਡਲ ਜਿੱਤਣ ਤੋਂ ਘੱਟ ਦੀ ਤੇਰੇ ਵਾਸਤੇ ਤਾਂ ਖੁਸ਼ਖਬਰੀ ਹੈਗੀ ਦੀ ਮਾਂ ਕਿਤੇ।
ਫਿਰ ਉਹ ਕਿਹੜਾ ਖੁਸ਼ਖਬਰੀ।
ਚੱਲ ਚੰਗਾ ਬੇ, ਚੁੱਪ ਕਰ ਜਾ ਕਰ, ਗੱਲ ਕਰਦਿਆਂ ਕਰ। ਮੇਰੀ ਗੱਲ ਸੁਣ, ਤੜਕੇ ਭੈਣੇ ਉਹ ਭਰਨ ਚੱਲਾਂਗੇ ਕਾਗਜ਼ ਪੱਤਰ, ਫਿਰ
ਕਾਗਜ਼
ਅੱਛਾ
ਤੂੰ ਕੱਲ ਨੂੰ ਵਗ ਚੱਲੀ ਮਾੜਾ ਜਾ।
ਰਾਜ ਕੌਰ ਦੇ ਕਾਗਜ਼ ਭਰਨ ਚੱਲਾਂਗੇ।
ਅੱਛਾ, ਨਹੀਂ ਉਹ ਤਾਂ ਆਈ ਤੀਗਾ, ਸਾਡੇ ਮੇਰੀ ਚਾਚੀ ਨਹੀਂ ਹੈਗੀ ਜਿਹੜੀ, ਹਾਂ ਉਹਦੀ ਮਾਂ ਜੀ ਬਿਮਾਰ ਤੀ ਜ਼ਿਆਦੇ, ਉਹ ਐਂ ਕਹਿੰਦੇ ਤੀ ਅੱਜ ਦੀ ਰਾਤ ਮਸੀਂ ਕੱਟੂਗੀ, ਜੇ ਕਿਤੇ ਉਧਰੋਂ ਕੋਈ ਭਈ ਹਜਾ ਸੁਨੇਹਾ ਆ ਗਿਆ ਫਿਰ ਤਾਂ ਦੇਖ ਮੈਨੂੰ ਜਾਣਾ ਪਊਗਾ ਉਹਦੇ ਨਾਲ, ਫਿਰ ਨਾ ਤੂੰ ਗੁੱਸਾ ਕਰੀ।
ਹਾਂ ਚਾਚੀ
ਜੇ
ਨਹੀਂ ਇਹਨੂੰ ਭੇਜ ਦੇ ਨਛੱਤਰ ਨੂੰ ਪੜੀ, ਇਹ ਵਗ ਜੂਗਾ, ਤੂੰ ਮੇਰੇ ਨਾਲ ਚੱਲੀ।
ਪਤਾ ਹੈ ਭਰਜਾਈਏ ਉੱਥੇ ਪੂਰੀ ਠੁੱਕੋਣੀ ਚਾਹੀਦੀ ਹੈ, ਇਹਦੇ ਨਾਲ ਘੱਟੋ ਘੱਟ 100 150 ਜਨਾਨੀ ਲੈ ਕੇ ਜਾਵਾਂਗੇ, ਅਸੀਂ ਕਾਗਜ਼ ਭਰ ਦਾਂਗੇ।
ਵੇ ਮੈਨੂੰ ਪਤਾ ਹੈ ਊਈਂ ਬਾਂਦਰ ਵਾਂਗੂ ਟਪੂਸੀਆਂ ਮਾਰਦਾ ਰਹਿੰਦਾ, ਟਿੱਕੇ ਬਹਿ ਜਾ। ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਮੈਨੂੰ ਪਤਾ ਹੈ।
ਖਰਚਾ ਕਰ। ਹਾਂ
ਪਤਾ ਫਿਰ ਐਂ ਕਹਿ ਦੇਣਗੇ ਇਹਦੇ ਨਾਲ ਤਾਂ ਉਹਨਾਂ ਦੀ ਕਿਸੇ ਦੀ ਬਣਦੀ ਨਹੀਂ ਹੈਗੀ, ਐਂ ਕਹਿ ਦੇਣਗੇ ਕੁੜੀ ਆ ਕੇ ਹਨਾ ਜਦੋਂ ਸੁੱਖ ਚ ਆਉਂਦੀ ਹੈ।
ਹਾਂ, ਫਿਰ ਖਬਰ ਹੈ ਸੁੱਖ ਸਾਂਦ ਨਾਲ ਠੀਕ ਠਾਕ ਰਹੇ ਹੋ।
ਹਾਂ ਜੇ ਠੀਕ ਹੋ ਗਈ ਫਿਰ ਮੈਂ ਦੇਖ ਚੱਲੂਗੀ, ਹਾਂ ਹਾਂ, ਫੇਰ ਚੱਲਾਂਗੇ।
ਚੱਲ ਠੀਕ ਆ, ਚੰਗਾ ਤੜਕੇ ਚੱਲਾਂਗੇ ਫਿਰ। ਲੈ ਚੱਲ ਲਾ ਹੁਣ ਚੱਲੇ ਤੂੰ।
ਦੇਖ ਜੇ ਉਹੀ ਬੇਬਸ ਹੋ ਗਈ ਫਿਰ ਕੁਛ ਕਹਿ ਨਹੀਂ ਸਕਦੀ।
ਚੱਲ ਕੋਈ ਨਾ, ਮੈਂ ਤਾਂ ਕਹਿੰਦਾ ਠੀਕ ਰਹੇ। ਤੂੰ ਹੁਣ ਦੁਕਾਨ ਤੇ ਘੰਟਾ ਝੱਟ ਲਾ, ਮੈਂ ਘਰੇ ਜਾ ਕੇ ਬਿੰਦ ਪੈਣੀ ਆ।
ਹੁਣ ਤੂੰ ਦੁਕਾਨ ਤੇ ਹੀ ਰਿਹਾ ਕਰ ਜਾਦੇ, ਕਿਉਂਕਿ ਸੌਦਾ ਪੱਤਾ ਹੁਣ ਜਾਦੇ ਵੀ ਕੁਛ ਸਰਪੰਚੀ ਕਰਕੇ।
ਨਹੀਂ ਛੱਡ ਰੱਖਿਆ ਬੰਦਾ ਉੱਥੇ ਤਾਂ।
ਅੱਛਾ, ਕਿਹੜਾ ਛੱਡ ਰੱਖਿਆ?
ਉਹ ਤੈਨੂੰ ਪਤਾ ਹੈਗਾ
ਕਰਤਾਰਾ।
ਅੱਛਾ ਕਰਤਾਰਾ, ਉਹ ਊਂ ਕਰ ਦੂ ਕਾਲਾ ਮਾਲਾ ਉੱਥੇ, ਤੈਨੂੰ ਪਤਾ ਹੀ ਆ ਕਰਤਾਰੇ ਦੇ ਕੰਮਾਂ ਦਾ।
ਕਰਤਾਰਾ। ਕਾਹਨੂੰ ਕਰਤਾ ਕਾਲਾ ਮਾਲਾ, ਨਹੀਂ ਨਹੀਂ, ਵਧੀਆ ਬੰਦਾ ਉਹ।
ਹਾਂ ਚੱਲ ਠੀਕ ਆ ਫਿਰ ਹੈ।
ਹਾਂ ਠੀਕ ਹੈ, ਇਹ ਤਾਂ ਬੰਦਾ ਆਪਣਾ ਹੈਗਾ, ਆਪਣੇ ਨਾਲ ਰੱਖੂਗਾ।
ਹਾਂ ਅੱਛਾ, ਆਪਣਾ ਤਾਂ ਕਾਹਨੂੰ ਹੈ ਬੰਦਾ ਇਹ ਆਪਣੇ, ਚੱਲ ਕੋਈ ਨਾ, ਸਰਕਾਰੀ ਬੰਦਾ ਹੈ।
ਹਾਂ ਆਪਣੀ ਆ ਉਹ ਤਾਂ, ਆਪਣੀ ਸਮਝ। ਹਾਂ ਨਹੀਂ, ਸਰਕਾਰੀ ਸਮਝ ਲਾ, ਪ੍ਰਾਈਵੇਟ ਸਮਝ ਲਾ, ਹੁਣ ਤਾਂ ਜਿੰਨਾ ਚਿਰ ਤੈਨੂੰ ਦੱਸਿਆ ਕਹਿੰਦੇ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਤਾਂ ਆਪਣੀ ਆ।
ਹਾਂ ਸਮਝ ਗਈ, ਉਹ ਤਾਂ ਮੈਂ ਗੱਲ ਸਮਝ ਗਈ।
ਹਾਂ ਲੈ ਚੱਲ, ਲਾ ਚੱਲੀਏ ਫਿਰ।
ਹਾਂ ਚੰਗਾ।
ਭਰਜਾਈਏ ਗੱਲ ਸੁਣ, ਮੈਨੂੰ ਥੋੜਾ ਜਿਹਾ ਦਾਲ ਚ ਕਾਲਾ ਲੱਗਦਾ।
ਹਾਂ ਬੇ ਕਾਹਨੂੰ ਲੱਗਦਾ ਤੈਨੂੰ? ਸਾਰਾ ਦਿਨ ਤੇਰੇ ਰੰਨ ਨਹੀਂ ਕਰਨ, ਤੈਨੂੰ ਬੁੜੀਆਂ ਦਾ ਕੀ ਪੇਤਾਗਾ? ਤੂੰ ਤਾਂ ਉਹਦਾ ਸਾਦਾ ਦੇਣ ਜੋਗਰਾ।
ਕੀ ਹੋ ਗਿਆ?
ਬਿੱਲੇ ਰਾਮ ਦੁਕਾਨ ਤੇ ਮੱਥਾ ਮਾਰਦਾ ਰਹਿੰਦਾ ਕਾਕਾ ਨਾ, ਮੈਨੂੰ ਲੱਗਦਾ ਕੁਛ।
ਅੱਛਾ
ਹਾਂ ਕੁਛ ਨਹੀਂ
ਕੀ ਲੱਗਦਾ?
ਪਤਾ ਨਹੀਂ ਕੀ ਕਹੀ ਜਾਂਦਾਗਾ, ਇਹਦਾ ਕਿਹੜਾ ਸਮਝ ਆਉਂਦਾ।
ਲੱਗਦਾ।
ਕਦੇ ਕਹਿੰਦਾ ਦਾਲ ਚ ਕਾਲਾ, ਕਦੇ ਕਹਿੰਦਾ ਦਾਲ ਕਾਲੀ ਹੈ, ਇਹਦਾ ਤਾਂ ਪਤਾ ਹੀ ਨਹੀਂ ਹੈਗਾ।
ਉਹ ਮਰੀ ਜਾਂਦਾ ਪਕਾਈ, ਇਹਨੂੰ ਕੀ ਲੱਖਣ।
ਹਾਂ ਚੰਗਾ ਭੈਣੇ, ਫਿਰ ਮੈਂ ਜਾਂਦੀ ਹਾਂ। ਚੰਗਾ ਠੀਕ ਆ, ਠੀਕ ਠਾਕ ਭੈਣੇ, ਚੰਗਾ।
ਹਾਂ ਚੰਗਾ ਭੈਣੇ, ਚੰਗਾ ਚੰਗਾ, ਵਧੀਆ ਕਰੇ ਭੈਣੇ, ਤੂੰ ਆ ਗਈ ਹੈ ਨਾ। ਚੱਲ ਕੋਈ ਗੱਲ ਨਹੀਂ।
ਹੋਰ ਚੱਲ ਠੀਕ ਆ, ਚੰਗਾ।
ਹਾਂ ਹਾਂ ਹਾਂ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਥੱਕੀ ਪਈਆਂ, ਲੱਤਾਂ ਸੋਟਿਆਂ ਵਰਗੀਆਂ ਹੋ ਰਹੀਆਂ ਤੁਰਦੀ ਫਿਰਦੀ ਦੀਆਂ।
ਦੁੱਧ ਬਿੱਲਾ ਪੀ ਗਿਆ ਭਰਜਾਈਏ, ਛੋਟਾ ਲੈ ਭਰਜਾਈਏ, ਗੱਲ ਬਣੀ ਨਹੀਂ।
ਹਾਂ ਚੰਗਾ। ਬੇ ਪੀ ਜਾਣ ਦੇ ਬਿੱਲੇ ਨੂੰ, ਤੈਂ ਦੱਸ ਕੀ ਲੈਣਾਗਾ ਬਿੱਲੇ ਰਾਮਾ।
ਗਰਮ ਦੁੱਧ ਚੁੱਲ੍ਹੇ ਤੇ ਪਿਆ ਹੋਵੇ, ਬਿੱਲਾ ਪੀ ਜੇ
ਹਾਂ ਤੂੰ ਮੈਨੂੰ ਐਂ ਦੱਸ, ਇਹਦਾ ਮਤਲਬ ਤੂੰ ਸਾਡੀ ਭੈਣਾਂ ਭੈਣਾਂ ਦੀ ਲੜਾਈ ਕਰਾਉਣੀ ਚਾਹੁੰਦਾ ਹੈ? ਭੈਣਾ ਮੇਰੀ ਉਹ ਜਾਨ ਨਹੀਂ ਲੁਕੋ ਕੇ ਰੱਖਦੀ ਮੇਰੇ ਤੋਂ।
ਤਾਂ ਕੋਈ ਨਾ, ਠੀਕ ਹੈ।
ਹਾਂ ਆ ਜਾ ਹੁਣ, ਮਰੀ ਜਾਂਦਾ ਪਕਾਈ।
ਆ ਦੇਖ ਲੈ ਵਿੰਗੀਆਂ ਜਿਹੀਆਂ ਲੱਤਾਂ, ਸੜੀ ਜੀ ਧੋਤੀ ਵਾਲਾ ਲਾਲਾ ਕੀ ਕਮਾਲ ਕਰਦਾ। ਇੱਕ ਗੱਲ ਤਾਂ ਹੈਗੀ, ਸੱਚੀ ਕਹਿੰਦੇ ਨੇ ਲੋਕ ਵੀ ਬਾਣੀਏ ਦਾ ਦਿਮਾਗ ਬਾਹਲਾ ਤੇਜ਼ ਹੁੰਦਾ, ਜੱਟ ਤਾਂ ਭੋਲੀ ਹੁੰਦਾ। ਉਹੀ ਗੱਲ ਹੈ, ਬਾਣੀਏ ਦੇ ਦਿਮਾਗ 'ਚ ਤਾਂ ਇਹ ਗੱਲ ਆ ਗਈ ਵੀ ਦਾਲ 'ਚ ਕੁਛ ਨਾ ਕੁਛ ਕਾਲਾ ਜ਼ਰੂਰ ਹੈਗਾ। ਚਲ ਕੋਈ ਗੱਲ ਨਹੀਂ, ਹਲੇ ਥੋੜੀ ਮੈਂ ਦੱਸਦੀ ਆ। ਉਹ ਤਾਂ ਜਿਹਦੇ ਫਾਰਮ ਫੁਰਮ ਭਰ ਕੇ ਜਦੋਂ ਪਤਾ ਲੱਗਿਆ ਵੀ ਆਮਣੋ ਸਾਹਮਣੇ ਇੱਕ ਪਾਸੇ ਰਾਜ ਸਰਪੰਚਣੀ, ਇੱਕ ਪਾਸੇ ਪ੍ਰੀਤ ਸਰਪੰਚਣੀ, ਮੱਥੋਂ ਤਾਂ ਨਾ ਇਹੀ ਚਾਅ ਨਹੀਂ ਚੱਕਿਆ ਜਾਂਦਾ। ਜਦੋਂ ਲੋਕ ਕਿਆ ਕਰਨਗੇ, ਪ੍ਰੀਤ ਸਰਪੰਚਣੀ ਜਿੰਦਾਬਾਦ, ਉਧਰੋਂ ਕਿਹਾ ਕਰਨਗੇ ਰਾਜ ਸਰਪੰਚਣੀ ਜਿੰਦਾਬਾਦ। ਕੋਈ ਗੱਲ ਨਹੀਂ, ਸਰਪੰਚਣੀ ਚਾਹੇ ਉਹ ਬਣ ਜੇ, ਪਰ ਹੁਣ ਤਾਂ ਮੈਨੂੰ ਲੱਗਦਾ ਵੀ ਜਿਵੇਂ ਮੇਰੇ ਘਰ ਵਾਲਾ ਕਹਿੰਦਾ ਪੈਸਾ ਟਕਾ ਮੈਂ ਫੁੱਲ ਖਰਚੂੰਗਾ, ਸਰਪੰਚਣੀ ਤਾਂ ਪੱਕੀ ਮੈਂ ਹੀ ਬਣੂੰਗੀ, ਉਹਨੂੰ ਨਾਲ ਰੱਖ ਲੂੰਗੀ। ਐਂ ਫਿਰ ਨਾਲ ਕੰਮ ਧੰਦਾ ਸਾਂਭਣ ਵਾਲਾ ਵੀ ਕੋਈ ਨਾ ਕੋਈ ਹੋਣਾ ਚਾਹੀਦਾ। ਚੱਲ ਮੈਂ ਤੋਰੀ ਖੜੀ ਬੋਲ ਜਾ ਮਰੀ ਜਾਂਦੀ ਹਾਂ, ਜਾ ਕੇ ਨਾ ਅੰਦਰ ਦੁਬਾਰੇ ਚਾਹ ਦੀ ਵਧੀਆ ਜੀ ਘੁੱਟ ਬਣਾ ਕੇ ਪੀਣੀ ਆ, ਕਰੜੀ ਦੀ ਚਾਹ ਲੌਂਗ ਇਲਾਇਚੀਆਂ ਵਿੱਚ ਚਾਰੇ ਪਾ ਕੇ।
ਮੰਨਦੀਆਂ ਨੇ ਛਿੱਤਰ ਨੂੰ ਦੇਖ ਹੈ, ਸਾਰਾ ਬੇੜਾ ਅਰਸ ਅਰਸ ਕਰਦਾ ਨਾ ਸਾਰਾ ਪਿੰਡ। ਆ ਵਿਹੜੇ 'ਚ ਦੇਖ ਲੈ, ਸਾਰੇ ਕਹਿੰਦੇ ਵੋਟਾਂ ਤੈਨੂੰ ਪਾਵਾਂਗੇ ਨਛੱਤਰਾ ਹੈ।
ਸਹੀ ਗੱਲ ਹੈ ਵੇ, ਵੇ ਸਹੀ ਗੱਲ ਹੈ। ਵੋਟਾਂ ਤਾਂ ਵੋਟਾਂ ਦੇਖ ਲੈ, ਕਿਸੇ ਨੇ ਚਾਹ ਪਾਣੀ ਤੋਂ ਬਿਨਾ, ਖੋਏ ਤੋਂ ਬਿਨਾ ਕਿਸੇ ਨੇ ਰੁੱਖੀ ਚਾਹ ਨਹੀਂ ਪੀਈ ਹੈਗੀ। ਕਿੰਨੀ ਇੱਜ਼ਤ ਕਰੀ ਐ, ਇੰਨਾ ਚਾਅ ਚੜਿਆ ਸਾਰਿਆਂ ਨੂੰ, ਕਹਿੰਦੇ ਹੋਰ ਸਾਨੂੰ ਕੀ ਚਾਹੀਦਾ।
ਐਂ ਕਿਵੇਂ ਪੈ ਦੇਣਗੇ ਨਛੱਤਰ?
ਜੇ ਤੂੰ ਸਰਪੰਚੀ 'ਚ ਖੜੀ ਹੋ ਜੇ ਆਪਣੇ ਵਿਹੜੇ ਦੀ ਸ਼ਾਨ ਬਣ ਜੂਗੀ। ਪਤੀ ਹੈ ਵੀ ਪਹਿਲਾਂ ਤਾਂ ਸਟਾਰਟ ਆਪਣੇ ਵਿਹੜੇ ਤੋਂ ਕਰਾਂਗੇ ਸਾਰਿਆਂ ਨੇ ਕੰਮ ਕਰਨੇ।
ਆ ਸਾਰੀਆਂ ਦੂਜੇ ਲੋਕ ਇੱਟਾਂ ਪਵਾ ਲਾਂਗੇ ਹੈ।
ਹਾਂ, ਲਓ ਕਿਤਾ ਮਹਾ ਕਿਤੇ ਟੋਆ ਟੱਬਾ ਕਿਤੇ ਨਹੀਂ ਆ, ਨਾਲੀਆਂ ਦੇ ਰੌਲੇ ਰੱਪੇ ਖਤਮ ਕਰ ਦਾਂਗੇ। ਨਹੀਂ ਦੇਖ ਲੈ ਪਾਣੀ ਜਦੋਂ ਮੀਂਹ ਕਣੀ ਆਉਂਦਾ ਚਿੱਕੜੇ ਚਿੱਕੜ ਹੋ ਜਾਂਦਾ ਚਾਰੇ ਪਾਸੇ ਹਨਾ।
ਇਹ ਇਹਦੇ ਨਾਲ ਪਾਵਾਂਗੇ ਸੁਭਾਅ ਤੂੜੀ ਵਾਲੀ, ਸਮਝਿਆ ਕਰ ਹੈ।
ਪਹਿਲੀ ਨਾ ਬੇਈਮਾਨੀ ਦੀ ਸੋਚ ਹੌਲੀ ਹੌਲੀ ਖਾਇਆ ਕਰਦੇ ਨੇ, ਐਂ ਥੋੜੀ ਹੁੰਦਾ ਵੀ ਪਹਿਲੀ ਕਰ ਲੋ ਇਕੱਠਾ, ਲੋਕਾਂ ਦੇ ਕੰਮ ਵੀ ਸਮਾਰਨੇ ਚਾਹੀਦੇ ਨੇ।
ਹੈ ਦੇਖ ਲੈ ਫਿਰ ਸਾਰਾ ਦਿਨ ਗਾਲਾਂ ਦੇਈ ਜਾਂਦੀ ਨੀ ਸੁੱਤਰ ਨੂੰ ਹੈ, ਮੰਨਦੀ ਆ ਹੁਣ ਤਾਂ।
ਗਾਲਾਂ ਖਾਣ ਵਾਲੇ ਕੰਮ ਵੀ ਤੂੰ ਕਰੇ ਨੇ ਬਥੇਰੇ, ਗਾਲਾਂ ਖਾਣ ਵਾਲੇ ਕੰਮ ਹੁਣ ਵੀ ਕੀ ਕੰਮ ਲੋਟ ਆਉਣਾ ਸੀ, ਉਹ ਤਾਂ ਉਹੀ ਪਰਮਾਤਮਾ ਨੇ ਸੁਣ ਲਈ ਜਿਹਦੇ ਲਵੇ ਮੈਂ ਦਿਨ ਰਾਤ ਅਰਦਾਸਾਂ ਕਰਦੀ ਸੀ।
ਆ ਫੇਰ ਮਾੜੇ ਦਿਨਾਂ ਦੀ ਨਿਸ਼ਾਨੀ ਯਾਦ ਕਰਨ ਵਾਲੀ ਦੱਸ ਹੈ।
ਚੱਲ ਆ ਜਾ ਹੁਣ, ਤੁਰ ਪਾਉ ਹੀ ਨਾ।
ਓਏ ਮੈਨੂੰ ਇਹ ਬਸ਼ਰਮੀ ਜਾਂਦੇ ਆ, ਤੇ ਨੌ ਨਾ ਲਿਆ ਕਰ।
ਕੀ ਗੱਲ ਆ, ਉਦੋਂ ਨੀ ਬੇਸ਼ਰਮੀ ਆਉਂਦੀ ਸੀ।
ਤੈਨੂੰ ਪਤਾ ਹੁਣ ਆਪਾਂ ਉਹ ਬੰਦੇ ਨਹੀਂ ਰਹਿ ਗਏ, ਹੁਣ ਆਪਾਂ ਸੱਤੇ ਸੁੱਤੇ ਬੰਦੇ ਹੋ ਗਏ
ਹਾਂ ਹਾਂ, ਹੁਣ ਆਪਾਂ ਵਧੀਆ ਹੋ ਗਏ, ਬਦਲ ਗਏ ਹਨਾ।
ਕੰਪਨੀ ਦਾ ਮਾਲਕ ਹੈ ਨਾਲ, ਨਹੀਂ ਮਖੌਲੇ ਕਰ ਲਾਂਦੇ ਦੋ ਭਰਜਾਈ ਨੇ।
ਹੈ ਨੀ।
ਹਾਂ
ਆਈ ਯਾਰ ਜੀ ਮੈਂ ਤਾਂ ਤੈਨੂੰ ਐ ਕਹਿੰਦਾ
ਕੀ ਹੋ ਗਿਆ? ਇੱਧਰ ਹੋ ਜਾ, ਬੈਨ ਆ ਰਹੀ ਹੈ ਸਕੂਲ ਵਾਲੀ। ਹਾਂ
ਆ ਕਿਵੇਂ ਦੇਖਦਾ ਟੇਡਾ ਟੇਡਾ ਜਾ।
ਕਰਤਾਰਾ ਇਹ ਤਾਂ ਐਂ ਦੇਖਦਾ ਹੁੰਦਾ ਕਦੇ ਕਦੇ ਜੇ।
ਹਾਂ ਮੈਂ ਤੈਨੂੰ ਐ ਕਹਿੰਦਾ ਇਹਨੂੰ ਕਰ ਮੁੱਠੀ ਚ ਦੇ ਨਾ ਲਾ ਲੈ ਤੇਰੇ ਨੂੰ ਪਾੜ ਦੇ ਨਾ, ਇਹ ਤਾਂ ਗੱਲੇ ਕੁਛ ਨਹੀਂ।
ਭਾਵੇਂ ਤੇਰੇ, ਇਹ ਤਾਂ ਮੇਰੀ ਮੁੱਠੀ 'ਚ ਹੀ ਹੈ।
ਆਜੂ ਆ ਥੱਲੇ। ਅੱਛਾ
ਹਾਂ ਕਰਤਾਰਾ ਤਾਂ ਜਿਵੇਂ ਮੈਂ ਕਹੂੰਗੀ ਨਾ ਉਵੇਂ ਕਰੂਗਾ, ਇਹਨਾਂ ਨੂੰ ਪਾੜਨਾ ਤਾਂ ਮੇਰੇ ਖੱਬੇ ਹੱਥ ਦਾ ਕੰਮ ਹੈ।
ਫਿਰ ਚੱਕ ਦੇ ਕੰਮ, ਹੋਰ ਕੀ ਭਾਲਦੀ ਐ।
ਤੂੰ ਐਂ ਕਰ, ਤੂੰ ਲੰਘ ਜਾ, ਮੈਂ ਗੱਲ ਕਰਦੀ।
ਮੈਂ ਅੱਗੇ ਖੜਦਾ, ਅੱਗੇ ਅੱਗੇ ਖੜਦਾ ਮੈਂ। ਹੈਂ ਪੱਕਾ ਕਰੇਂਗੀ?
ਹਾਂ ਅੱਗੇ ਖੜ ਜਾ ਮੋੜ ਤੇ ਜਾ ਕੇ।
ਹੈਗੀ
ਹਾਂ ਹਾਂ, ਤੂੰ ਜਾ ਕੇ ਮੇਰੀ ਵੇਟ ਕਰ ਮੋੜ ਤੇ।
20-50 ਵੋਟਾਂ ਦੇ ਪੱਲੇ ਹੈਗੀਆਂ ਨੇ।
ਮਹਾ ਤੂੰ ਬੇਫਿਕਰ ਰਹਿ, 20-50 ਚਾਹੇ ਇਹਨੂੰ ਪੈਸੇ ਦੇ ਕੇ ਮੁੱਲ ਪਵਾਉਣੀਆਂ ਪੈਣ।
ਚੱਕ ਦੇ।
ਕਰਤਾਰੇ ਵੇ ਕਰਤਾਰੇ, ਹਾਏ ਹਾਏ ਕਰਤਾਰੇ, ਠੰਡ ਦੇ ਮਾਰੇ ਵਕਤ ਦੇ ਮਾਰੇ, क्या हाल है तुम्हारे, कैसे हो?
ਬਸ ਭਰਜਾਈ, ਐ ਤਾਂ ਜੀ ਕਰਦਾ ਲੋਈ ਕੱਛ ਚ ਲੈ ਲਾ ਹੁਣ।
अच्छा अच्छा,
ਮੈਂ ਤਾਂ ਜੀ ਤਾਂ ਕਰਦਾ ਤੀ ਮੇਰਾ ਬੁਲਾਉਣ ਨੂੰ ਤੈਨੂੰ, ਉਹ ਫਿਰ ਜਦੋਂ ਕੰਪਨੀ ਦਾ ਮਾਲਕ ਨਾਲ ਹੋਵੇ ਔਖਾ ਹੋ ਜਾਂਦਾ ਲੋਨ ਲੈਣਾ।
हाँ हाँ, ਕੰਪਨੀ ਦਾ ਮਾਲਕ।
ਉਹ ਘਰ ਵਾਲਾ ਤੀਆ ਤੇਰੇ ਨਾਲ, ਮਹਾ ਜੇ ਹੁਣ ਭਰਜਾਈ ਨੂੰ ਮਾੜਾ ਜਿਹਾ ਮਖੌਲ ਕਰਤਾ, ਉਹ ਭਰਜਾਈ ਤਾਂ ਹੁਣ ਕਾਹਨੂੰ, ਹੁਣ ਆਪਣੀ ਤਾਂ ਗਾਟੀ ਐ ਦੇਖ।
ਅੱਛਾ ਅੱਛਾ, ਹਾਂ ਹਾਂ ਹਾਂ,
ਮਹਾ ਲੜ ਪੂਆ ਕੰਜਰ ਦਾ ਵਾਧੂ ਤੇਰੇ ਮੋਰ ਕੁੱਟ ਦੂਗਾ।
ਸਹੀ ਗੱਲ ਹੈ ਬਈ, ਡਰ ਵੀ ਲੱਗਦਾ।
ਹਾਂ ਤੈਂ ਬੜਾ ਬਹਾਨਾ ਜਿਹਾ ਲਾ ਕੇ ਆਈ, ਕਿਵੇਂ ਟਾਲਤਾ ਉਹ।
ਮੈਂ ਤਾਂ ਨਾ ਤੇਰੇ ਨਾਲ ਉਹਨੂੰ ਮੈਂ ਕਿਹਾ ਮਹਾ ਤੂੰ ਜਾ ਕੇ ਮੜ ਜਾ, ਉਹ ਉੱਥੋਂ ਦੁਕਾਨ ਤੋਂ ਸੌਦਾ ਸੱਪਾ ਜਾ ਲੈ, ਮੁੱਕਿਆ ਪਿਆ ਤੀ।
ਹਾਂ
ਮੈਂ ਕਿਹਾ ਮੈਂ ਮੜ ਜਾ ਘਰ ਆਇਆਂ ਦੇ ਜਾ ਕੇ ਆਉਣੀ ਹੈਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਇੱਕ ਬਾਹਲੀ ਖੁਸ਼ੀ ਦੀ ਗੱਲ ਹੈ, ਪਰ ਇੱਕ ਗੱਲ ਹੈਗੀ, ਪਹਿਲਾਂ ਨਾ ਸਹੁੰ ਖਾ ਵੀ ਕਿਸੇ ਕੋਲੇ ਦੱਸਣੀ ਨਹੀਂ ਹੈਗੀ, ਬਚਾਉਣੀ ਪਊ।
ਮੈਂ ਤਾਂ ਵਾਅਦਾ ਕਰਦਾ ਨਾ, ਸਹੁੰ ਦੀ ਕੀ ਗੱਲ ਐ, ਤਲਾਕ ਦੇਵੇਂਗੀ ਇਹਨੂੰ?
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ। ਵਾਹ ਉਹੀ ਕੰਮ ਸਮਝ।
ਮੈਨੂੰ ਪਹਿਲਾਂ ਦੱਸਦੀ, ਮੈਂ ਆਪਦਾ ਬੰਦੋਬਸਤ ਵੀ ਕਰ ਲੂੰਗਾ, ਚਾਰ ਪੈਸੇ ਕਰੂੰਗਾ ਹੱਥ 'ਚ।
ਤੈਨੂੰ ਇਹ ਫਿਕਰ ਕਰਨ ਦੀ ਹੁਣ ਲੋੜ ਨਹੀਂ ਹੈਗੀ, ਆਪਣੇ ਲਵੇ ਤਾਂ ਨਾ ਪੈਸੀ ਪੈਸਾ ਹੁਣ।
ਚੱਲ ਸੁੱਖ ਨਾਲ ਮੇਰਾ ਵੀ ਕਾਰੋਬਾਰ ਦੁਕਾਨ ਦਾ ਵਧੀਆ ਚੱਲ ਪਿਆ ਹੈ, ਉੱਤੋਂ ਤੂੰ ਵਿਆਹ ਨੂੰ ਮੰਨ ਗਈ, ਉੱਤੋਂ ਤੇਰੇ ਕੋਲ ਪੈਸਾ ਹੈ।
ਹਾਂ ਹਾਂ
ਸੁਣ ਲਈ ਜਿੱਦੇ ਸੁਣਦਾ ਕਹਿੰਦੇ ਰੱਬ ਚੰਗੀ ਤਰ੍ਹਾਂ ਸੁਣਦਾ। ਕੌਣ ਕਹਿੰਦਾ ਸੁਣਦਾ ਨਹੀਂ ਰੱਬ?
ਹਾਂ ਹਾਂ ਨਾ ਨੇੜੇ ਹੋ ਕੇ ਸੁਣੀਆਂ ਨਾਲੇ ਆਪਣੀਆਂ ਤਾਂ ਦੇਖੀ।
ਆ ਦੇਖ ਮੇਰੀ ਸੁਣੀ ਐ, ਐ ਲੱਗਦਾ ਜਦੋਂ ਦੀ ਬਾਂਹ ਫੜ ਕੇ ਸੁਣ ਲਈ।
ਹਾਂ ਹੁਣ ਉਹ ਕੰਮ ਹੋ ਗਿਆ, 10 ਉਂਗਲਾਂ ਮੇਰੀਆਂ, ਦਸੇ ਤੇਰੀਆਂ, ਵਿੱਚੇ ਪੈਰਾਂ ਦੀਆਂ ਵੀ ਲਾ ਲੈ 10 10,
ਮੈਂ ਤਾਂ ਸਾਰੇ ਹੀ ਘਿਓ ਚ ਵਗ ਗਿਆ।
40 ਦੀਆਂ 40 ਉਂਗਲਾਂ ਕਿਉਂ ਚ।
ਜਦੋਂ ਤੂੰ ਮੰਨ ਗਈ ਵਿਆਹ ਨੂੰ, ਮੈਂ ਤਾਂ ਸਾਰੇ ਹੀ ਘਿਓ ਚ ਵਗ ਗਿਆ।
ਹਾਂ ਹਾਂ ਇੱਕ ਗੱਲ ਹੈਗੀ, ਪਰ ਉਦੋਂ ਪਹਿਲਾਂ ਨਾ ਇੱਕ ਬਾਹਲਾ ਜ਼ਰੂਰੀ ਕੰਮ ਹੈਗਾ।
ਮਾਰਨਾ ਇਹਨੂੰ
ਇਹ ਤਾਂ ਆਪੇ ਮਰ ਜੂ,
ਆ ਮੇਰਾ ਸਾਲਾ ਆਪੇ ਮਰ ਜੂ, ਤੈਂ ਕਾਜੂ ਪਰਾਂ।
ਆਪੇ ਮਰ ਜੂ।
ਹੋਰ
ਮੈਂ ਤਾਂ ਤੈਨੂੰ ਐਂ ਕਹਿੰਦੀ ਤੀ, ਮੈਂ ਕਿਹਾ ਹੁਣ ਆਪਣੇ ਪਿੰਡ ਪੈਣੀਆਂ ਸਰਪੰਚੀ ਦੀਆਂ ਵੋਟਾਂ, ਇੱਕੋ ਸੜੀ ਜੀ।
ਉਹ ਤੂੰ ਪਰਵਾਹ ਨਾ ਕਰ, ਤੇਰੀ ਭੈਣ ਕਣੀ, ਮੈਂ ਤਾਂ ਪਹਿਲੇ ਦਿਨੋਂ ਤੇਰੀ ਭੈਣ ਕਣੀ ਆ, ਸਾਰੀਆਂ ਵੋਟਾਂ ਤੇਰੀ ਭੈਣ ਨੂੰ ਪਵਾ ਦੂੰਗਾ, ਤੂੰ ਪਰਵਾਹ ਕਿਉਂ ਕਰਦੀ ਐ?
ਤੂੰ ਪਹਿਲਾਂ ਮੈਨੂੰ ਐਂ ਦੱਸ, ਤੂੰ ਮੇਰੀ ਭੈਣ ਕਣੀ ਐ ਕਿ ਮੇਰੇ ਕਣੀ ਐ?
ਹਾਏ ਹਾਏ ਹਾਏ, ਤੇਰੇ ਕਰਕੇ ਤਾਂ ਤੇਰੀ ਭੈਣ ਕਣੀ ਆ।
ਹਾਂ ਨਾ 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 ਨਾ, ਹੁਣ ਤੂੰ ਉੱਧਰ ਜਾਣ ਦੀ ਕੋਸ਼ਿਸ਼ ਨਾ ਕਰੀ, ਹੁਣ ਤੂੰ ਮੇਰੇ ਕਣੀ ਆ ਜਾ। ਤੈਨੂੰ ਮੈਂ ਗੱਲ ਦੱਸਾਂ, ਉਹ ਜਿਹੜੀ ਇਹਨੇ 28 ਦੀ ਵੋਟਾਂ 'ਚ ਇਹਦੇ ਮਗਰ ਲੱਗੀ ਫਿਰਦੀ ਤੀ।
ਤੇਰੇ ਕਣੀ ਉਹ ਤਾਂ ਮੇਰੇ ਸਾਲੇ ਦੀ ਭੱਜ ਗਈ, ਤਾਂ ਹੀ ਤਾਂ ਅੱਜ ਤੇਰੇ ਨਾਲ ਚੁੰਮਕ ਮੰਗੂ ਜੁੜਿਆ ਫਿਰਦਾ ਸੀ ਵੀ ਕਿਤੇ ਇਹ ਵੀ ਨਾ ਭੱਜੇ ਕਰਤਾਰੇ ਨਾਲ।
ਹਾਂ ਹਾਂ ਉਹ ਭੱਜ ਗਈ, ਗੱਲ ਤਾਂ ਸੁਣ, ਉਹ ਭੱਜ ਗਈ, ਮੈਂ ਸਮਝ ਲੈ ਮੈਦਾਨ ਵਿੱਚ ਗੱਜ ਗਈ। ਹੁਣ ਮੈਂ ਸਰਪੰਚਣੀ ਐ ਇਸ ਪਿੰਡ ਦੀ, ਮੈਂ ਵੋਟਾਂ 'ਚ ਖੜੀ ਹੋ ਗਈ ਸਰਪੰਚੀ ਦੀਆਂ 'ਚ।
ਅੱਛਾ ਅੱਛਾ, ਸੁਣਿਆ ਦੀ ਆ ਵੀ ਘਰ ਦਾ ਘਰ ਦੇ ਦੀਆਂ ਲੱਤਾਂ ਖਿੱਚਦਾ ਮੇਰਾ ਸਾਲਾ, ਅੱਜ ਦੇਖ ਵੀ ਲਿਆ।
ਕੀ?
ਆਏ ਕਹਿੰਦਾ ਸੀ ਆ ਮਾਂ, ਹਾਂ ਬਈ ਆਪਾਂ ਉਹ ਆਪਾਂ ਤਾਂ ਰਾਜ ਤੋਂ ਨਾਲੇ ਕੀ ਲੈਣਾ ਹੈ, ਘਰ ਦਾ ਕਦੋਂ ਹੋਇਆ ਘਰ ਦੇ ਦਾ।
ਹਾਂ ਉਹ ਪਤਾ ਕੀ ਚੱਕਰ ਹੈ, ਮੈਨੂੰ ਪਤਾ ਹੈ। ਹਾਂ ਹਾਂ
ਹਾਂ ਕੀ ਪਤਾ ਤੁਹਾਡਾ ਬਾਗਲ ਸਾਮਲਾਟ ਚ ਹੈ, ਕੱਲ ਨੂੰ ਉਹੀ ਉਹ ਕਰਦੇ ਹੈ।
ਸਹੀ ਗੱਲ ਹੈ ਵੇ, ਪਰ ਇਹ ਗੱਲ ਤਾਂ ਭਾਪ ਨਹੀਂ ਕੱਢਣੀ, ਕਿਸੇ ਨੂੰ ਨਹੀਂ ਦੱਸਣਾ ਵੀ ਪ੍ਰੀਤ ਸਰਪੰਚ ਦੀਆਂ ਵੋਟਾਂ 'ਚ ਖੜੀ ਹੋਈ ਹੈ।
ਮੈਂ ਤਾਂ ਤੇਰੇ ਨਾਲ ਆ, ਮੇਰੀ ਗੱਲ ਸੁਣ, ਪੈਸਾ ਮੈਂ ਕੁਛ ਜੋੜ ਰੱਖਿਆ, ਬਾਕੀ ਜਿੰਨਾ ਦੁਕਾਨ 'ਚ ਸਮਾਨ ਪਿਆ ਸਾਰੇ ਗਰੀਬ ਗਰੂਬਿਆਂ ਨੂੰ ਕਹਿ ਦੇ ਖਾਤਾ ਪਵਾ ਦੇ, ਮੈਂ ਕਹੂੰ ਭਾਈ ਸਮਾਨ ਲੈ ਜਾਓ, ਵੋਟ ਪ੍ਰੀਤ ਨੂੰ ਪਾਓ।
ਮੈਂ ਤਾਂ ਨਾ ਹਾਂ ਵੰਡਦੀ। ਹਾਂ ਹਾਂ ਇੱਕ ਗੱਲ ਹੋਰ ਵੀ ਹੈ, ਜੇ ਲਾਲਾ ਆਪਣੇ ਕਣੀ ਨੂੰ ਆਊਗਾ ਨਾ, ਉਹਨੂੰ ਆਪਣੇ ਕਣੀ ਖਿੱਚ ਲਈ, ਇਹ ਨਾ ਹੋਵੇ ਵੀ ਤੂੰ ਲਾਲੇ ਕਣੀ ਵਗ ਜੇ।
ਭਰਜਾਈ ਲਾਲਾ ਵੀ ਅੰਦਰ ਗਤੀ ਤੇਰੀ ਭੈਣ ਨਾਲ ਸੈਟਿੰਗ ਕਰਨ ਨੂੰ ਫਿਰਦਾ,
ਉਹ ਮੈਂ ਮਰ ਜਾ।
ਉਹਨੂੰ ਖਿੱਚਣਾ ਤਾਂ ਔਖਾ ਔਖਾ।
ਅੱਛਾ ਅੱਛਾ ਓਕੇ ਚਲੋ, ਆਪਾਂ ਨੇ ਲਾਲੇ ਤੋਂ ਕੀ ਲੈਣਾ।
ਉਹ ਤਾਂ ਮੇਰੀ ਤਾਂ ਹੁਣ ਗੱਲ ਹੋ ਗਈ ਤੇਰੇ ਨਾਲ, ਉਹ ਵੀ ਮੇਰਾ ਸਾਲਾ ਲੱਡੂ ਖਾਣ ਨੂੰ ਫਿਰਦਾ, ਸਾਲਾ ਘਰ ਲਟਾਈ ਜਾਂਦਾ, ਤਾਂ ਹੀ ਮੈਨੂੰ ਦੁਕਾਨ ਸੰਭਾਤੀ।
ਹਾਂ ਹਾਂ ਅੱਛਾ
ਮੇਰੇ ਖਿਆਲ 'ਚ ਤਾਂ ਉਹਨਾਂ ਦੀ ਗੱਲਬਾਤ ਹੈਗੀ ਐ, ਪਰਦੇ ਦੀ ਗੱਲ ਐ, ਤੈਨੂੰ ਦੱਸਦਾ।
ਚਲ ਹੋਈ ਜਾਵੇ, ਆਪਾਂ ਨੇ ਕਿਸੇ ਤੋਂ ਕੀ ਲੈਣਾ ਅਗਲਾ।
ਹਾਂ, ਤੇਰੀ ਭੈਣ ਕਿਤੇ ਤੇਰੇ ਬੰਦੇ ਦੀਆਂ ਗੱਲਾਂ ਬਣਾਉਂਦੀ ਤੀ, ਪਰਦੇ ਦੀ ਗੱਲ ਐ, ਲਾਲੇ ਨਾਲ ਗਾਟੀ ਐ ਉਹਦੀ
ਸੈਟਿੰਗ।
ਸੈਟਿੰਗ ਐ।
ਅੱਛਾ,
ਉਹ ਕੌਣ ਛੱਡ ਦੂ ਕਿਸੇ ਵਾਸਤੇ ਦੁਕਾਨ, ਕੌਣ ਫਿਰ ਲੂ ਨਾਲ।
ਹਾਂ ਗੱਲ ਸਹੀ ਆ। ਚੱਲ ਕੋਈ ਨਾ, ਕਰੀ ਜਾਂਦੇ ਸੈਟਿੰਗਾਂ।
ਲੋਕਾਂ 'ਚ ਕੀ ਸ਼ੋਅ ਕਰਦੇ ਨੇ, ਲਾਲਾ ਤਾਂ ਮੇਰੀ ਮੇਰ 'ਚ ਖੜਿਆ, ਲਾਲਾ ਮੇਰੀ ਮੇਰ 'ਚ ਖੜਿਆ।
ਚੱਲ ਕੋਈ ਨਾ, ਅਗਲੇ ਸੈਟਿੰਗ ਕਰਨ, ਫਾਈਟਿੰਗ ਕਰਨ, ਕੁਛ ਮਰਜ਼ੀ ਕਰਨ, ਆਪਾਂ ਨੇ ਕਿਸੇ ਤੋਂ ਕੀ ਲੈਣਾ। ਤੂੰ ਆਪਣੇ ਮੁੱਦੇ ਤੇ ਆ ਹੁਣ, ਵੀ ਜਿੰਨੀਆਂ ਤੇਰੇ ਮਗਰ ਵੋਟਾਂ ਨੇ 40-50 ਤਾਂ ਹੋਣੀਆਂ ਪੱਕੀਆਂ।
ਤੂੰ ਪਰਵਾਹ ਕਿਉਂ ਕਰਦੀ ਆ, ਮੇਰਾ ਸਾਲਾ ਪਿੰਡ ਕਿਡਨੈਪ ਕਰਕੇ ਲੈ ਜੂ ਤੇਰੇ ਪਿੱਛੇ ਵੋਟਾਂ ਤੋਂ।
ਹਾਂ ਚੱਲ ਕਿਡਨੈਪ ਤਾਂ ਕਾਹਨੂੰ ਕਰਨਾ, ਫਿਰ ਵੋਟਾਂ ਕੌਣ ਪਾਊ ਆਪਾਂ ਨੂੰ? 20-50 ਵੋਟਾਂ ਉਧਰੋਂ ਹੋਰ ਖਿੱਚਣੀ। ਆਪਾਂ ਜਦੋਂ ਸਰਪੰਚੀ 'ਚ ਹੋ ਗਏ ਖੜੇ, ਤੂੰ ਮੇਰੇ ਨਾਲ ਨਾਲ ਚੱਲਿਆ ਕਰੇਗਾ, ਲੋਕ ਤੈਨੂੰ ਵੀ ਨਾਲ ਨਾਲ ਸਰਪੰਚ ਹਨਾ, ਕਰਤਾਰਾ ਸਰਪੰਚ ਜਿੰਦਾਬਾਦ, ਕਰਤਾਰਾ ਸਰਪੰਚ ਜਿੰਦਾਬਾਦ। ਸੋਚ ਕੇ ਦੇਖ ਕਿੱਡੀ ਫੀਲਿੰਗ ਆਊਗੀ ਹਨਾ।
ਲੈ ਸੁੱਖ ਨਾਲ ਹੁਣ ਆਪਣੀ ਯਾਰੀ ਹੋ ਗਈ, ਮੁਲਾਜ਼ਾ ਹੋ ਗਿਆ, ਪਿਆਰ ਹੋ ਗਿਆ, ਨੌ ਤਾਂ ਮੇਰਾ ਹੀ ਲੱਗੂ, ਮੇਰਾ ਸਾਲਾ ਉਹ ਤਾਂ ਤਪਲਾ ਜਾਂ ਉਹੀ ਵੱਜੂ।
ਹਾਂ ਹਾਂ, ਯਾਰੀ ਪਤਾ ਆਪਣੀ ਕੀ ਹੋ ਗਈ? ਯਾਰੀ ਜੱਟ ਦੀ ਤੂਤ ਦਾ ਮੋਚਾ ਕਦੇ ਨਾ ਵਿਚਾਲੋਂ ਟੁੱਟਦੀ। ਆਪਣੀ ਤਾਂ ਉਹ ਯਾਰੀ ਹੋ ਗਈ ਜਮਾ ਪੱਕੀ, ਪੱਥਰ ਤੇ ਲਕੀਰ।
ਬਸ
ਚੱਲ ਹੁਣ ਮੇਰੀ ਗੱਲ ਸੁਣ, ਉੱਥੇ ਖੜਾ ਮੈਨੂੰ ਡੀਕਦਾ ਹੋਣਾ, ਤੂੰ ਜਾ ਕੇ ਲੱਗ ਵੋਟਾਂ ਦੇ ਚੱਕਰ 'ਚ, ਮੈਂ ਜਾ ਕੇ ਉਹਨੂੰ ਚੱਕਰਾਂ 'ਚ ਪਾਉਣੀ ਆ। ਚੰਗਾ
ਬ ਠੀਕ ਹੈ, ਕੱਲ ਨੂੰ ਫਾਰਮਾਂ ਦੀ ਡੇਟ ਹੈ, ਡੇਟ ਤਾਂ ਚੱਲੂਗੀ, ਲਾਸਟ ਡੇਟ ਤਾਂ ਸ਼ਾਇਦ 7-8 ਹੈ, ਐਡਵਾਂਸ ਚ ਭਰ ਦੇ।
ਆਪਾਂ ਚੱਲਾਂਗੇ। ਹਾਂ ਹਾਂ, ਮੈਂ ਮਹਾ ਤੜਕੇ ਪਹਿਲੀ ਸਾਰਿਆਂ ਨਾਲੋਂ ਪਹਿਲਾਂ ਭਰ ਕਿਉਂ
ਹਾਂ, ਪਰ ਨਿਗਾਹ ਰੱਖੀ ਆ ਮੇਰੇ ਸਾਲੇ ਗਿੱਦੜ ਪਿੰਗੀ ਜੀ ਤੇ, ਮੈਨੂੰ ਤੇਰੇ ਵਾਲੇ ਬੰਦੇ ਤੇ ਯਕੀਨ ਨਹੀਂ।
ਬੇ ਚੱਲ ਕੋਈ ਨਾ, ਲੋਕ ਖੜੇ ਹੁਣ ਦੇਖਦੇ ਨੇ ਵੀ ਉਰੀ ਉਰੇ ਖੜੇ ਨੇ, ਜਾਂ ਲੰਘ ਚੱਲ ਕੇ।
ਚੰਗਾ,
ਹਾਂ ਓਕੇ ਬਾਏ।
ਹਾਏ ਓਏ ਕਰਤਾ ਰਿਆ, ਘਰ ਵਾਲੀ ਬਣੂਗੀ ਤੇਰੀ ਨਾਲੇ ਸਰਪੰਚਣੀ, ਮੈਨੂੰ ਤਾਂ ਚੌ ਨਹੀਂ ਟੱਕਿਆ ਜਾਂਦਾ। ਚੱਲ ਕੇ ਰਾ। ਹਾਏ ਹਾਏ ਹਾਏ,
ਆ ਜਾ ਆ ਜਾ ਭਰਜਾਈ।
ਲਾ ਲਾ ਮੇਰੀ ਗੱਲ ਸੁਣ ਮਾੜਾ ਜਿਹਾ।
ਹਾਂ।
ਵੀ ਤੂੰ ਤਾਂ ਕਹਿੰਦਾ ਵੀ ਇਹਨਾਂ ਦੇ ਤਿੰਨ ਬੰਦੇ ਜਾਣਗੇ ਆਪਣੇ ਨਾਲ, ਇਹ ਤਾਂ ਇੱਕ ਵੀ ਨਹੀਂ ਗਿਆ ਹੈਗਾ।
ਫਿਰ ਭਰਜਾਈ ਅਗਲੇ ਨੇ ਦੱਸਿਆ ਕੰਮ ਹੋ ਗਿਆ।
ਵੀ ਮੈਨੂੰ ਮੌਸਮ ਜਿਹਾ ਬਦਲਿਆ ਲੱਗਦਾ ਹੈਗਾ।
ਤੈਨੂੰ ਕਾਹ ਚ ਬਦਲਿਆ ਲੱਗਦਾ? ਫਿਰ ਕੀ ਹੋ ਗਿਆ ਜੇ ਵਿਹੜੇ ਚ ਆਪਾਂ ਨੂੰ ਪੰਜ ਚਾਰ ਬੰਦਿਆਂ ਨੇ ਜਵਾਬ ਦੇਤਾ, ਐਡੀ ਕੀ ਗੱਲ ਹੋ ਗਈ?
ਵੀ ਮੇਰੀ ਭੈਣ ਦਾ ਬੇੜਾ ਹੋਵੇ ਉਹੀ ਬਦਲ ਜੇ ਗਲੀ ਵਾਲੇ ਹੈ ਨਾ, ਗਲਤ ਆ।
ਤੈਨੂੰ ਉਹੀ ਦਿਮਾਗ ਨਾ ਖਰਾਬ ਕਰ ਭਰਜਾਈ, ਤੂੰ ਗੱਡੀ ਕਰੀ ਨਿਗਾਹ ਮਾਰ ਉਰਾਂ ਨੂੰ ਆ ਜਾ।
ਗੱਡੀ ਇਹ ਤੇ ਕੀ ਆ?
ਹੋਰ ਇਹ ਤੇ ਕੀ ਨਹੀਂ, ਤੇਰਾ ਤਾਂ ਉਹੀ ਜੀਪ ਚ ਬੰਦੂਕ ਧਰੀ ਫਿਰੀ ਜਾਂਦਾ। ਇਹਦੇ ਨਾਲੋਂ ਸੋਹਣੀ ਗੱਡੀ ਲਿਆਵਾਂਗੇ ਆਪਾਂ, ਬੰਦ ਗੱਡੀ ਜਿਹਦੇ ਚ ਗਰਦਾ ਨਾ ਪਵੇ ਗੱਪਾ, ਉੱਤੇ ਲਾ ਦਾਂਗੇ ਬੱਤੀ।
ਅੱਛਾ, ਆ ਕਰਤਾਰਾ ਕਿੱਧਰ ਆਉਂਦਾ?
ਦੁਕਾਨ ਤੋਂ ਕੱਟਾ ਰਿਆ।
ਵੇ ਕਿਵੇਂ ਘੁੰਡ ਕੱਟ ਕੇ ਲੰਘਿਆ ਜਾਨਾਗਾ?
ਓ ਕੰਜਰਾ, ਤੈਨੂੰ ਐਡਾ ਵੱਡਾ ਬੰਦਾ ਨਹੀਂ ਦਿਖਦਾ, ਜਾਂਦਾ ਘੁੰਡ ਕੱਢੀ ਐਂ ਕੀ ਮਾਤਾ ਲਿਖ ਰਹੀ ਹੈ ਤੇਰੇ
ਪਛਾਣ ਲਿਆ ਭੈਣ ਤੇ ਖਸਮ, ਬਿਮਾਰ ਹੋ ਰਿਹਾ ਯਾਰ ਮੈਂ ਤਾਂ।
ਹੈ? ਦੁਕਾਨ ਨੂੰ ਜਿੰਦਾ ਕੁੰਡਾ ਲਾਇਆ ਸੀ ਕਿ ਸੁੰਨੀਏ ਛੱਡਿਆ ਆ?
ਓਏ ਪਿੱਠ ਦੁਖਣ ਲੱਗ ਗਈ ਓਏ, ਦੁਕਾਨ ਤੇ ਬੈਠ ਬੈਠ ਕੇ ਦਵਾਈ ਲੈਣ ਵੀ ਨਹੀਂ ਜਾਇਆ ਗਿਆ।
ਚੰਗੀ ਭਲੀ ਗੱਡੀ ਤਾਂ ਹੈਗੀ ਐ।
ਮੇਰੇ ਯਾਰ ਤੂੰ ਐਂ ਤਾਂ ਪੁੱਛ ਲੈ ਵੀ ਭਾਈ ਤੂੰ ਠੀਕ ਹੈ ਕਿ ਹੋਰ ਹੈ, ਇਸੇ ਨਾਲ ਸੱਗੀ ਨਾਲ ਪਰਾਂਦਾ ਬਣ ਰਿਹਾ ਮੇਰੇ ਯਾਰ ਤੂੰ ਤਾਂ।
ਬੇ ਕਰਤਾਰੇ
ਉਹ ਕਹਿਣਾ ਪਹਿਲਾਂ ਤੇਰੇ ਟੀਕੇ ਲਵਾ, ਗੱਲ ਸੁਣ, ਐਂ ਕਰਦੇ ਆਂ ਭਜਾਈਏ, ਪਹਿਲਾਂ ਦੇ ਟੀਕੇ ਲਵਾ ਦਿੰਦੇ ਆ, ਤੜਕੇ ਕਾਗਜ਼
ਬੇ
ਨਾ ਭਾਈ
ਲੇਟ ਹੋ ਜਾਂਗੇ।
ਕਾਗਜ਼ ਭਰ ਕੇ ਆਣੇ ਨੇ।
ਮੈਂ ਤਾਂ ਲਿਆਇਆ ਫਕੀਰੀਏ ਤੋਂ ਦਵਾਈ, ਟੀਕੇ ਲਵਾਇਆ, ਉਹ ਕਹਿੰਦਾ ਭਾਈ 3 ਦਿਨ ਘਰੇ ਆਰਾਮ ਕਰ।
ਹਾਂ
ਕਾਗਜ਼ ਨਹੀਂ ਭਰ ਕੇ ਆਣੇ ਤੜਕੇ।
ਹਾਂ
ਕਿਹਦੇ?
ਰਾਜ ਕੌਰ ਦੇ, ਹੋਰ ਕਿਹਦੇ
ਤੜਕੇ ਦੀ ਡੇਟ ਆ ਗਈ।
ਮੈਂ ਤਾਂ ਜਾ ਨਹੀਂ ਸਕਦਾ। ਨਾਲੇ ਕਾਗਜ਼ ਭਰ ਕੇ ਕੀ ਕਰੋਗੇ ਮੇਰੇ ਯਾਰ,
ਹਾਏ ਤੇਰਾ
ਹੈ?
ਜਿਹੜਾ ਤੁਹਾਡੇ ਬਰਾਬਰ ਕੈਂਡੀਡੇਟ ਤੀ ਗਿਆ
ਸਤਿਆਨਾਸ਼,
ਹਾਂ,
ਨਛੱਤਰ ਦੀ ਮਸ਼ੂਕ ਉਹਦਾ ਭੱਜ ਗਈ, ਤੁਸੀਂ ਜਿੱਤੇ ਤਾਂ ਪਏ ਹੋ।
ਓਏ ਕਾਗਜ਼ ਤਾਂ ਕੰਜਰਾ ਕਾਰਵਾਈ ਹੁੰਦੀ ਹੈ, ਉਹ ਤਾਂ ਭਰਨੇ ਪੈਣਗੇ, ਫੇਰ ਇਹ ਬਣੂ, ਐ ਕਿ ਬਿਨਾਂ ਕਾਗਜ਼ ਭਰੀ ਬਣ ਜੂ।
ਭਰਨੇ ਪੈਣਗੇ।
ਭਾਈ ਮੈਂ ਤਾਂ ਚਾਚੀ ਮੈਂ ਤਾਂ ਜਾ ਨਹੀਂ।
ਚਾਚੀ ਕਦੇ ਭਰਜਾਈ ਵੀ ਤੇਰੀ ਨਹੀਂ ਭੇਤ ਆਉਂਦਾ।
ਇਹ ਤਾਂ ਹਿੱਲ ਗਿਆ ਲੱਗਦਾ ਬਿਮਾਰੀ ਕਰਕੇ, ਕੁਛ ਨਹੀਂ ਹੁੰਦਾ, ਸਵੇਰੇ ਲੈ ਜਾਂਗੇ।
ਉਹ ਹੁਣ ਜਦੋਂ ਕੋਈ ਤੀਵੀਂ ਨਹੀਂ ਹੈਗੀ, ਸਾਰੀਆਂ ਚਾਚੀਆਂ ਭਰਜਾਈਆਂ ਤਾਈਆਂ ਲੱਗਦੀਆਂ ਨੇ।
ਹਾਏ ਵੇ ਦਿਲ ਨਾ ਥੋੜਾ ਕਰ, ਮੇਰੀ ਗੱਲ ਸੁਣ। ਮੈਂ ਤਾਂ ਲਾਲੇ ਨੂੰ ਪੁੱਛ ਆ, ਹੁਣ ਫੋਨ ਆਇਆ ਤੀ, ਫੋਨ ਤੇ ਗੱਲ ਹੁਣੀ ਕਰਕੇ ਨਾ, ਮੈਨੂੰ ਤਾਂ ਲੱਗਦਾ ਸਰਪੰਚ ਤੋਂ ਪਹਿਲੀ ਤੇਰੀਆਂ ਤੋਂ ਸਾਡੀਆਂ ਖੜਾ ਦਾਂਗੇ
ਹਾਂ ਕਿਤੇ ਛੱਟੀਆਂ ਖੇਡ ਜਾਣਾ, ਕਾਗਜ਼ ਤਾਂ ਭਰਾਇਆ ਕੰਜਰਾ ਤੜਕੇ
ਲਟੀਆਂ। ਹੁਣ ਮੈਂ ਉਹਨਾਂ ਨੂੰ ਆਏ ਕਿਹਾਗਾ, ਮਹਾ ਭਾਈ ਤੜਕੇ ਨੇ ਕਾਗਜ਼, ਤੜਕੇ ਕਾਗਜ਼ ਭਰਾ ਦੀਏ, ਬਸ ਥੋੜਾ ਜਿਹਾ ਨਾ ਕੁੜੀ ਜਿਹੜੀ ਉਹ ਆ ਗਈ ਵੀ ਕੁੜੀ ਸੋਹਣੀ ਸੁਨੱਖੀ ਦਾ ਬਥੇਰੀ ਆ।
ਅੱਛਾ
ਹਾਂ ਵੀ ਬਸ ਮਾੜਾ ਜਿਹਾ ਉਹ ਆਏ ਕਹਿੰਦੇ ਵੀ ਅਸੀਂ ਚੁੰਨੀ ਚੜਾ ਕੇ ਤੋਰਾਂਗੇ। ਹੈ ਹਾਂ
ਮੈਂ ਤਾਂ ਐਂ ਕਹਿੰਦਾ ਸੀ ਆ ਕੋਈ ਨਾ ਫਿਰ ਕਾਗਜ਼ ਤੁਸੀਂ ਭਰਿਆ, ਮੈਂ ਤੁਹਾਡੇ ਨਾਲ ਹੀ ਆ, ਮੈਂ ਕਿਹੜਾ ਦੂਰ ਆ। ਹੈਂ
ਮੇਰੀ ਗੱਲ ਸੁਣੋ ਕਰਤਾਰਿਆ, ਉਰਾਂ ਨੂੰ ਹੋ, ਉਰਾ ਹੋ ਜਾ ਕੰਜਰ।
ਮੇਰੀ ਹਾਂ ਹਾਂ
ਅੱਲਾ ਅੱਲਾ ਕਹਿੰਦਾ ਮੇਰਾ ਕਰਾ ਦੇ, ਕੁੜੀ ਆ ਨਿਆਣੀ ਉਮਰ ਦੀ, ਹੁਣ ਇਹਦੇ ਏਡੇ ਵੱਡੇ ਦੇ ਮੈਂ ਕਿੱਥੇ ਕਰਾ ਦੂੰਗੀ ਸਾਕ ਉਹਨੂੰ ਕੁੜੀ ਦਾ।
ਅੱਛਾ
ਮੈਂ ਹਾਂ, ਮੈਂ ਤਾਂ ਤਾਂ ਕਹਿੰਦੀ ਸੀ ਮੈਂ ਤੇਰੇ ਕਣੀ ਟਾਂਕਾ ਫਿੱਟ ਕਰਾ ਦਾਂਗੀ,
ਕੋਈ ਨਾ ਫਿਰ ਮੈਂ ਪਰ ਜਾ ਨਹੀਂ ਸਕਦਾ ਭਰਜਾਈ ਹੈ ਨਾ।
ਫੇਰ ਤੂੰ ਸਾਲਾ ਲੱਗ ਦਾਂਗਾ।
ਚਲੋ ਉਹ ਤੇਰੀ ਮਰਜ਼ੀ ਆ।
ਹਾਂ
ਮੇਰੀ ਗੱਲ ਸੁਣੋ ਲਾਲਾ, ਹੁਣ ਜੇ ਤੇਰੇ ਬਰਾਬਰ ਕੈਂਡੀਡੇਟ ਨਹੀਂ ਰਿਹਾ ਕਿਤੇ ਮੁੱਕਰ ਜੇ ਭਾਈ, ਜਿਹੜੇ ਪੈਸਿਆਂ ਤੇ ਲੈਣ ਮਰਵਾਤੀ ਉਹਦਾ ਮਰਵਾਤੀ ਲੋਕ।
ਹੈਂ। ਓਏ ਨਾ ਗੱਲ ਛੋੜ, ਹੁਣ ਨਾ ਕਿਸੇ ਨੂੰ ਉਹੀ ਲਖੀਰ ਮਾਰਦੀ, ਸੌਦਾ ਛੱਪਾ ਦੇ ਦੀ ਫਾਲਤੂ। ਹੁਣ ਕੀ ਲੋੜ ਹੈ ਖਰਚਾ ਕਰਨ ਦੀ, ਹੁਣ ਤਾਂ ਸਰਪੰਚਣੀ ਬਣੀ ਪਈ ਹੈ।
ਹੁਣ ਤਾਂ ਸਿੱਧੀ ਆ ਸਰਪੰਚਣੀ ਆ, ਹੁਣ ਤਾਂ ਮੈਂ ਸਿੱਧੀ ਸਰਪੰਚਣੀ ਆ।
ਹੋਰ
ਹਾਂ ਸਰਪੰਚਣੀ ਫਸੀ ਵੀ ਪਈ ਹੈ ਤੇਰੇ ਨਾਲ।
ਓਏ ਤੂੰ ਜ਼ਿਆਦੇ ਨਾ ਦਿਮਾਗ ਖਰਾਬ ਕਰ,
ਕੀ ਕਹਿਣਾ ਮੈਂ?
ਮੈਂ ਤਾਂ ਐਂ ਕਹਿੰਦਾ ਬਸ ਵੀ ਸੋਡੀ ਦਾ ਚੜਾਈ ਹੈ ਪੂਰੀ।
ਕਦੇ ਕਦੇ ਹੋਰ।
ਚੜਾਈ ਹੈਗੀ ਆ ਮਾਲਕ ਦੀ ਕਿਰਪਾ ਨਾਲ। ਚੱਲ ਲਾਇਆ ਚੱਲੀਏ, ਆ ਜਾ।
ਆ ਜਾ ਭਰਜਾਈ, ਆ ਜਾ, ਹੋਰ ਕਹੀਏ 10 ਬੰਦਿਆਂ ਨੂੰ।
ਹੋਰ ਨਾ ਲੰਘਿਆ ਕਿਰਾਂ।
ਭੈਣ ਦੇ ਖਸਮ ਮੈਨੂੰ ਚਾਰਦੇ ਨੇ, ਕਹਿੰਦੀ ਤੀਵੀਂ ਲਿਆਉਂਗੀ ਤੇਰੇ ਵਾਸਤੇ ਸੋਹਣੀ ਸੁਨੱਖੀ। ਮੈਂ ਤਾਂ ਮੇਰੇ ਸਾਲੇ ਉਹ ਸਾਰੇ ਹੀ ਘਿਓ ਚ ਵਗ ਗਿਆ, ਤਿਲਕਦਾ ਫਿਰਦਾ। ਪ੍ਰੀਤ ਕਹਿੰਦੀ ਸਰਪੰਚੀ ਚ ਮੇਰੇ ਸਾਲਿਆਂ ਨੂੰ ਐ ਨਹੀਂ ਪਤਾ ਵੀ ਇਹਦੀ ਭੈਣੇ ਖੜੀ ਹੋ ਰਹੀ ਹੈ ਬਰਾਬਰ ਹੈ, ਉਹਦੇ ਨਾਲ ਜਾਊਂਗਾ ਫਾਰਮ ਭਰਨ, ਤੁਹਾਡੇ ਨਾਲ ਜਾਊਂਗਾ ਮੈਂ। ਆਲੇ ਬਣੇ ਨੇ।
ਭਰਜਾਈਏ ਟੌਰ ਜ਼ਿਆਦੇ ਕੱਢ ਲਈ, ਮੈਂ ਤਾਂ ਤਿੰਨ ਵਾਰੀ ਜੁੱਤੀ ਖੜਕਾਤੀ, ਮੈਂ ਨਜ਼ਰ ਵੀ ਨਾ ਲੱਗ ਜੇ ਕਿਤੇ ਮੇਰੀਏ ਤੈਨੂੰ।
ਤੂੰ ਲਾਲਾ ਐ ਜਿਹੜਾ ਬੋਲਿਆ ਕਰ, ਠੀਕ ਆ? ਲੈ ਚੱਲ ਆ, ਇੱਧਰ ਨੂੰ ਚੱਲਾਂਗੇ, ਮੇਰੇ ਵਾਲੀ ਭੈਣ ਨੂੰ ਲੈ ਕੇ ਚੱਲਾਂਗੇ ਨਾਲ।
ਹਾਂ, ਤੇਰੇ ਵਾਲੀ ਭੈਣ ਨੂੰ ਤਾਂ ਲਾਜ਼ਮੀ ਲੈ ਕੇ ਚੱਲ।
ਨਾਲੇ ਊਂ ਹੀ ਲੱਗਦਾਗਾ ਭੈਣ ਤਾਂ ਮੇਰੀ ਆ, ਜੇ ਨਾ ਲੈ ਕੇ ਗਈ ਐਂ ਕਹਿ ਦੂਗੀ ਵੀ ਹਾਂ ਵੀ ਮੇਰੀ ਭੈਣ ਕੱਲੀ ਏ ਬਾਕੀ।
ਗੁੱਛਾ ਮੰਨਜੂ।
ਹਾਂ, ਨਾਲੇ ਮੇਰੀ ਭੈਣ ਤਾਂ ਮੇਰੇ ਤੋਂ ਜਾਨ ਵਾਰਦੀ ਆ।
ਹਾਂ। ਹਾਂ, ਜਾਨ ਬਾਤ ਦੀ ਆ ਜਾ, ਪਹਿਲਾਂ ਉਹਨੂੰ ਇਹ ਕਹਿੰਦੀ ਆ।
ਹੋਰ ਉਹਨੂੰ ਲੈ ਚੱਲ। ਨਾਲੇ ਤੂੰ ਜ਼ਿਆਦੇ ਨਾ ਬੋਲਿਆ ਕਰ ਉਹਦੇ ਲਈ, ਠੀਕ ਆ?
ਹਾਂ, ਹੋਰ ਤਾਂ ਸੁਣ ਤਾਂ ਲੈ, ਮੇਰੇ ਤਾਂ ਜਿੰਨੇ ਬੰਦੇ ਤੇ ਮੈਂ ਤਾਂ ਉਹਨਾਂ ਨੂੰ ਕਹਿਤਾ, ਉਹ ਤਾਂ ਕਹਿੰਦੇ ਅਸੀਂ ਉੱਥੇ ਹੀ ਪਹੁੰਚ ਜਾਂਗੇ।
ਅੱਛਾ।
ਹਾਂ, ਤੁਸੀਂ ਕਹਿੰਦਾ ਆਜੋ।
ਠੀਕ ਆ।
ਹਾਂ, ਚਲ ਇਹਨੂੰ ਤਾਂ ਫਿਰ ਨਾਲੇ ਲੈ ਚੱਲਦੇ।
ਹਾਂ, ਉਹ ਸੁਰਮੇ ਵਾਲੀ ਬੜਾ ਨਿਕਲੀ ਮੇਰੀ ਅੱਖ ਥੱਲੋਂ, ਅੱਖ 'ਚ ਕੁੜਕੁੜ ਹੁੰਦੀ ਮੇਰੇ ਉਹ।
ਹਾਂ ਹਾਂ, ਬਸ ਇੱਕ ਭਰਜਾਈਏ ਮੇਰੇ ਗੱਲ ਜੀ ਖੜਕੀ ਜਾਂਦੀ ਆ, ਹੁਣ ਕਹਿ ਦੇਵਾਂ ਥੋੜੀ ਜੀ।
ਤੂੰ ਲਾ ਲਾ, ਮੇਰੀ ਗੱਲ ਸੁਣ, ਕੋਈ ਐਸੀ ਵੈਸੀ ਨਾ ਗੱਲ ਕਹਿ ਦੀ।
ਐਸੀ ਵੈਸੀ ਨਹੀਂ, ਮੈਂ ਤਾਂ ਇਹ ਕਹਿਣਾ ਭਰਜਾਈਏ, ਜੇ ਵੱਡੀ ਗੱਡੀ ਪਹਿਲੀ ਕਢਾ ਲੈਂਦੇ ਟੌਰ ਜੀ ਵੱਖਰੀ ਬਣ ਜਾਂਦੀ ਵੀ ਰਾਜ ਕੌਰ ਸਰਪੰਚ ਨਹੀਂ ਜਦੋਂ ਮੂਰਲੀ ਟਾਕੀ, ਮੈਨੂੰ ਤਾਂ ਲੱਗਦਾ ਫੋਰਚੂਨਰ ਲੈ ਲੈਣੇ ਆ।
ਵੀ ਆਪਾਂ ਫੇਰ ਲਾਵਾਂਗੇ ਫੋਰਚੂਨਰ, ਪਹਿਲਾਂ ਸਰਪੰਚੀ ਤਾਂ ਜਿੱਤ ਜਾ, ਹਜੇ ਤਾਂ ਮੇਰਾ ਦਿਲ ਨਾ ਆਉਂ ਝਾਉਂ ਜਿਹਾ ਕਰੀਏ ਜਾਂਦਾ ਗਾ।
ਕਾਹਤੋਂ ਪਰਵਾਹ ਕਰਦੀਆਂ, ਬਿੱਲੇ ਰਾਮ ਖੜੇ ਤੇਰੇ ਮੋਢੇ ਨਾਲ ਮੋਢਾ ਲਾਈ, ਤੂੰ ਤਾਂ ਉਹੀ ਘਬਰਾਈ ਜਾਂਦੀ ਆ ਭਰਜਾਈਏ।
ਵੇ ਕੰਜਰਾ, ਤੂੰ ਹੀ ਨਾ ਮੋਢੇ ਪੜਾਈ ਜਾ, ਤੂੰ ਗੱਲਾਂ ਕਰਵਾਵੇਂਗਾ, ਸਰਪੰਚ ਨਹੀਂ ਤਾਂ ਬਣੂਗੀ ਬਣੂਗੀ। ਆ ਸਾਡੇ ਵਾਲਾ ਤਾਂ ਤੈਨੂੰ ਪਤਾਗਾ ਦਮੂਖ ਰੱਖਦਾਗਾ, ਆਏ
ਬਸ ਕੱਲੀ ਜਮੂਖੇ ਰੱਖਦਾ ਹੈ, ਕਦੇ ਬਾਹਰ ਨਹੀਂ ਨਿਕਲਿਆ, ਕਦੇ ਘਰੋਂ ਬਾਹਰ ਨਹੀਂ ਨਿਕਲਿਆ, ਜੇ ਕਦੀ ਵੋਟ ਮੰਗ ਲੈਂਦਾ, ਡਰਾ ਡਰੂ ਕੀ ਮੰਗ ਲੈਂਦਾ।
ਆਏ ਨਹੀਂ ਪਤਾ ਕਿੱਥੇ ਗੋਲੀ ਮਾਰੇ। ਵੇ ਤਾਂ ਹੀ ਤਾਂ ਹੁਣ ਆਈ ਦਾ ਪਿੱਟਦੀਆਂ, ਜੇ ਆਪਦਾ ਮਾੜਾਗਾ ਤਾਂ ਹੀ ਬਗਾਨੇ ਬੰਦੇ ਨਾਲ ਫਿਰਦੀ ਆ।
ਚੱਲ ਕੋਈ ਨਾ, ਟੈਨਸ਼ਨ ਨਾ ਲੈ, ਆ ਜਾ ਭਰਜਾਈਏ।
ਆ ਜਾ ਫਿਰ ਲੰਘਿਆ,
ਹਾਂ, ਉਹਨੂੰ ਕਰ ਲੈਂਦੇ ਲਾਡੀਆਂ ਪਾਡੀਆਂ ਬੰਦੂਕ ਨਾਲ।
ਆ ਜਾ ਆ ਜਾ।
ਨਹੀਂ ਆ ਗਿਆ, ਹੁਣ ਚੱਲੀਏ, ਉੱਥੇ ਬੰਦੇ ਡਿੱਕਣ ਲੱਗ ਰਹੇ ਨੇ। ਦੱਸ ਹੈਂ।
ਵੇ ਆ ਗਈ ਹੁਣ ਤਿਆਰ ਹੋਣ ਤੇ ਟਾਈਮ ਤਾਂ ਲੱਗਦੀ ਐ।
ਬੱਲੇ ਬੱਲੇ ਬੱਲੇ, ਅੱਜ ਤਾਂ ਮਹਾ ਪੂਰੀ ਟੌਰ ਕੱਢ ਰੱਖੀ, ਕੋਕਾ ਲੱਗਦੀ ਅੱਜ ਤਾਂ।
ਕੀ ਹੋ ਗਿਆ? ਲੈ ਟੌਰ ਤਾਂ ਕਾਹਨੂੰ ਕੱਢੀ ਐ, ਹੈਗੀ ਤਾਂ ਉਹੇ ਜਿਹੀਓ, ਪਰ ਅੱਜ ਤੇਰੀ ਝਾਕਣੀ 'ਚ ਨਾ ਫਰਕ ਪੈ ਗਿਆ।
ਹੈਂ
ਹਾਂ, ਹੁਣ ਤੈਨੂੰ ਮੈਂ ਜ਼ਿਆਦੇ ਸੋਹਣੀ ਲੱਗਣ ਲੱਗ ਗਈ।
ਆ ਆ ਨੀ ਲੱਗੇ ਕਿਵੇਂ ਨਾ ਸੋਹਣੀ, ਪਿੰਡ ਦੀ ਹੋਣ ਵਾਲੀ ਸਰਪੰਚਣੀ ਐ।
ਹਾਏ ਹਾਏ ਮੈਂ ਮਰ ਜਾ, ਬਣ ਗਈ।
ਹੈਂ ਬਣ ਗਈ ਸੱਚ ਅੱਜ ਜਦ ਤੁਸੀਂ ਸਾਈਨ ਕਰਤੇ ਪ੍ਰੀਤ ਕੌਰ ਨਛੱਤਰ ਸਿੰਘ, ਬਸ ਸਮਝ ਲੈ ਸਰਪੰਚਣੀ ਬਣ ਗਈ ਹੈ।
ਹਾਂ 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 ਹੈ ਵੇ, ਮੈਨੂੰ ਤਾਂ ਸੋਚ ਸੋਚ ਕੇ ਹੋਰੇ ਕਾਉ ਮਾਉ ਜਾ ਹੋਈ ਜਾਂਦਾ।
ਮੇਰੇ ਸਾਲੇ ਦੀ ਊਈਂ ਨਾ ਨਾੜੀ ਪੜਵਾਲੀ ਪਹਿਲੀ।
ਕਰੀ ਐ
ਹਾਂ ਸਤਿ ਸ੍ਰੀ ਅਕਾਲ ਜੀ,
ਆ ਚੱਲੀਏ, ਪਹਿਲੀ ਤਿਆਰ ਖੜੀਆਂ ਨੇ ਨਾ। ਸਤਿ ਸ੍ਰੀ ਅਕਾਲ। ਠੀਕ ਆ,
ਲੈ ਛੋੜ ਲੈ, ਤੂੰ ਤਾਂ ਭੈਣ ਨੂੰ ਕਹਿੰਦੀ ਸੀ ਤੇਰਾ ਜੀਜਾ ਵੀ ਤਿਆਰ ਹੋਇਆ ਖੜਿਆ।
ਹੋ ਠੀਕ ਹੋ?
ਚੱਲੀਏ ਭੈਣ ਫਿਰ, ਆ ਜਾ।
ਹੈ
ਕਿ ਮੈਂ ਤੈਨੂੰ ਕੱਲ ਦੱਸਿਆ ਤਾਂ ਹੈਗਾ ਤੀ ਮਹਾ ਮੈਂ ਉੱਥੇ ਜਾਣਾ ਭੋਗ ਤੇ।
ਭੋਗ ਤੇ ਇੰਨੀ ਟੌਰ ਲਾ ਕੇ
ਹਾਂ,
ਲਾਲਾ ਕਿਵੇਂ ਆ ਫਿਰ?
ਠੀਕ ਹੈ,
ਹੈ
ਮੇਰੀ ਗੱਲ ਸੁਣ।
ਠੀਕ ਹੈ।
ਹਾਂ
ਮੈਨੂੰ ਨੀ ਠੀਕ ਲੱਗਦਾ ਕੁਛ ਤੁਹਾਡੇ ਵਾਲਾ ਕੰਮ ਜਾਂ ਕੋਈ।
ਮੈਂ ਮਰ ਜਾਣਿਆ, ਉਹੀ ਨਾ ਬਿੱਲੀ ਵਾਂਗੂ ਸਿੱਕ ਮਾਰਿਆ ਕਰ ਰਸਤੇ 'ਚ।
ਹਾਂ
ਮੈਂ ਤਾਂ
ਚੱਲ ਚੱਲੀਏ, ਕੀ ਗੱਲ? ਪਹਿਲਾਂ ਮੈਨੂੰ ਐ ਦੱਸ, ਆ ਭੋਗ ਤੇ ਤੂੰ ਇੰਨੀ ਤਿਆਰ ਹੋ ਕੇ ਜਾਏਂਗੀ?
ਨਹੀਂ,
ਲੈ ਜਾਓ, ਤੇ ਜਾਂਦੀ ਹੈ, ਲੈ ਜਾਓ, ਲੈ ਜਾਓ ਲਾਲਾ, ਲੈ ਜਾਓ, ਲੈ ਜਾਓ।
ਮੈਂ ਤਾਂ ਐਂ ਕਹਿੰਦੀ ਆ, ਮਸਾਂ ਤਾਂ ਇਹ ਮੇਰੀ ਮੁੱਠੀ 'ਚ ਹੋਇਆ।
ਆਹੋ, ਮਸਾ ਸੁਹਾਗਣ ਬਣੀ ਆ।
ਸਾਗਣ ਹੁਣ ਆਰ ਸਿੰਗਾਰ, ਹੁਣ ਮਾੜਾ ਮੋਟਾ ਗੂੜੇ ਕੱਪੜੇ ਪਾ ਲੈਣ ਦੇ।
ਖਤਮ ਹੈ ਕੰਮ ਤੁਹਾਡੇ ਵਾਲਾ।
ਹਰਾਮਣੇ ਭੋਗ ਤੇ ਨੀ ਕੱਪੜੇ ਗੂੜੇ ਪਾ ਕੇ ਜਾਇਆ ਕਰਦੇ, ਜੇ
ਨਹੀਂ,
ਲਾਲਾ ਫਿਰ ਕਰ ਗਿਆ ਸ਼ਾਰੀ ਹੈ
ਸੁਹਾਗਣ ਬਣੀ ਆ ਫਿਰ ਐਂ ਥੋੜੀ ਜਾਇਆ ਕਰਦੇ ਨੇ।
ਉਹ ਤਾਂ ਜਮੀ ਬੁੜੀ ਤੀ, ਉਹਨਾਂ ਨੇ ਤਾਂ ਅਗਲੇ ਨੇ ਟੈਂਟ ਲਾਇਆ, ਗੁਲਾਬ ਜਾਮਣਾ, ਰਸਗੁੱਲੇ, ਪਕੌੜੇ ਸ਼ਕੌੜੇ, ਪਤੀ ਨੇ ਤੇ ਕੀ ਕੁਛ ਚੱਲੂਗਾ।
ਤੂੰ ਤਾਂ ਹੁਣ ਮੇਰੀ ਮਾਂ ਮੇਰੀ ਐ ਫਿਰਦੀ ਆ ਵੀ ਹੁਣ ਸੁਹਾਗਣ ਬਣ ਗਈ, ਹੁਣੀ ਆਰ
ਨਾ।
ਤੂੰ ਇਹਨੂੰ ਐ ਕਹਿ, ਐ ਕਹਿ, ਐ ਕਹਿ ਭਰਜਾਈਏ, ਗੱਲ ਐ ਕਹਿ ਨਾ, ਐ ਕਹਿ ਇਹਨੂੰ, ਪਹਿਲਾਂ ਆਪਾਂ ਉੱਧਰ ਭੋਗਤੀ ਜਾਏ ਨੇ, ਹਜੇ ਕਾਗਜ਼ ਭਰਨ ਚ ਬਹੁਤ ਟਾਈਮ
ਸਿੰਗਾਰ ਲਾਉਣ ਹੋ ਗਈ। ਕੀ ਆ ਬੇ, ਮੈਂ ਗੱਲ ਕਰਦੀ ਤਾਂ ਹੈਗੀ ਆ। ਹਾਂ
ਵੇ
ਓਏ
ਫਿਰ ਇੱਧਰ ਆ ਜਾਂਗੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਦੋਂ ਕੋਈ ਸ਼ੁਭ ਕਾਰਿਆ ਕਰਨਾ ਹੁੰਦਾ, ਕੋਈ ਚੰਗਾ ਕੰਮ ਕਰਨਾ ਹੁੰਦਾ, ਉਦੋਂ ਮਰਗਤ ਦੇ ਭੋਗਾਂ ਤੇ ਨਹੀਂ ਜਾਇਆ ਕਰਦੇ। ਨਹੀਂ ਤਾਂ ਮੈਂ ਪਹਿਲਾਂ ਕਾਗਜ਼ ਭਰ ਕੇ ਫੇਰ ਭੋਗ ਤੇ ਵੀ ਵਗ ਜਾਂਦੀ।
ਹਾਂ,
ਮੈਂ ਕਿਹਾ ਕਾਹਨੂੰ ਵਿਘਨ ਪਾਉਣਾ
ਨਾ,
ਫਿਰ ਉੱਥੇ ਭਰਜਾਈਏ ਮਾੜਾ ਜਿਹਾ ਟਾਈਮ ਲੱਗੂ, ਅੱਧਾ ਘੰਟਾ,
ਹੈ? ਲੈ
ਓਏ ਲਾਲਾ, ਤੁਸੀਂ ਕਿੱਥੇ ਜਾਓਗੇ?
ਭੋਗ ਪੈਂਦਾ 12-1 ਵਜੇ।
ਕਾਗਜ਼ ਭਰਨ ਜਾਵਾਂਗੇ।
ਹੈ
ਕਾਗਜ਼
ਆ ਮੂਰਖ ਕਾਗਜ਼ ਭਰ ਕੇ ਆਣੇ ਨੇ,
ਓਏ ਬੌਲੇ ਹੋ ਜਮੀ ਮੂਰਖ ਬੰਦੇ, ਤੁਹਾਨੂੰ ਕਾਗਜ਼ ਭਰਨ ਦੀ ਕੀ ਲੋੜ ਹੈ ਭਲਾ?
ਕਿਉਂ?
ਤੁਸੀਂ ਇਕੱਲੇ ਤਾਂ ਹੈਗੇ, ਤੁਸੀਂ ਜਿੱਤ ਗਏ, ਸਰਪੰਚ ਬਣ ਗਏ।
ਫਿਰ ਕਾਗਜ਼ ਤਾਂ ਭਰਨੇ ਪੈਂਦੇ
ਕਾਗਜ਼ ਤਾਂ ਜ਼ਰੂਰੀ
ਓਏ
ਨੇ।
ਆ, ਕਾਰਵਾਈ ਤਾਂ ਕਰਨੀ ਪਊਗੀ।
ਕਾਗਜ਼ ਨਾ ਓਏ ਕਾਹਨੂੰ ਭਰਨਾ?
ਵਕੀਲ ਦਾ ਫੋਨ ਆਇਆ ਸੀ, ਕਹਿੰਦਾ ਕਾਗਜ਼ ਭਰ ਕੇ ਜਾਓ, ਗੱਲਾਂ ਮਾਰਦੇ।
ਓਏ ਕੋਈ ਲੋੜ ਨਹੀਂ ਹੁੰਦੀ ਭਰਨ ਦੀ ਕਾਗਜ਼, ਮੈਂ ਆਪੇ ਕਹਿ ਦੂੰਗਾ ਸਾਰਾ ਕੁਝ।
ਮੈਨੂੰ ਪਤਾ ਹੈ ਸਾਰਾ, ਮੈਨੂੰ ਦਾਲ ਕਾਲੀ ਲੱਗਦੀ ਐ।
ਹੈ
ਹਾਂ ਲੱਗਦੀ
ਕੀ
ਸਾਡੇ ਨਾਲ ਭੁਗਤੇ ਵਗ ਚਲੋ।
ਨਹੀਂ ਲਾਏ ਕਿਵੇਂ ਵਗ ਜਾਣ, ਚੰਗੇ ਕੰਮ ਵਾਸਤੇ ਗਏ ਨੇ,
ਹਾਂ ਦੇਖ,
ਦੇਖ ਲੈ ਨੀ ਕਾਜੀ ਸਾਹਿਬਾ, ਮੈਂ ਤੇਰੀ ਭੈਣ ਤੈਨੂੰ ਲੈ ਕੇ ਨਹੀਂ ਰਾਜੀ, ਮੈਂ ਕਹਿੰਦਾ ਚੱਲ ਨਾਲ ਚੱਲ।
ਗਏ ਨੇ ਕਿ ਜਾਣਗੇ। ਲੈ ਦੇਖ ਲੈ,
ਹੈ
ਬੇ ਇਹਨੂੰ ਵੀ ਆਏ ਆ ਵੀ ਸਰਪੰਚ ਨਹੀਂ ਬਣ ਕੇ ਮੇਰੀ ਭੈਣ ਭੋਗ ਕਿਹੜਾ ਰੋਜੇ ਪਊਗਾ,
ਹਾਂ ਤੂੰ
ਮੇਰਾ ਤਾਂ ਉਹਦੇ
ਤੜਕੇ ਵਗ
ਤਾਂ ਬੈਠਾ
ਵਾਂਗੂ
ਜੂਗੀ।
ਜੜਾਂ 'ਚ
ਬਣ ਗਈ, ਬਣ ਗਈ।
ਅੱਡੀਆਂ ਦਾ ਜ਼ੋਰ ਲੱਗਿਆ ਪਿਆ ਪੂਰਾ ਵੀ ਮੇਰੀ ਭੈਣ ਸਰਪੰਚਣੀ ਬਣੇ, ਸਰਪੰਚੀ ਚ ਜਿੱਤੇ।
ਅੱਛਾ
ਹਾਂ
ਹਾਂ,
ਨਾ ਤੇਰੀ ਭੈਣੇ ਮਾੜਾ ਜਿਹਾ ਮੈਨੂੰ ਐ ਦੱਸ, ਕੁਛ ਖਾਦਾ ਪੀਤਾ ਨਹੀਂ ਹੈਗਾ, ਪਹਿਲਾਂ ਤੇਰੀ ਬਾਜ ਦਾ ਬਣ ਲੱਗ ਗਈ, ਹੁਣ ਇਹ ਤਾਂ ਨਾਰੇ ਲਾਉਣੇ ਨੇ ਉੱਤੇ ਆਪਾਂ ਨੇ।
ਆਏ ਨਹੀਂ, ਉਹ ਮੈਂ ਲੱਸੀ ਜਿਹੀ ਪੀ ਲਈ ਤੀ ਰੋਟੀ ਨਾਲ ਤਾਂ ਕਰਕੇ।
ਹੁਣ ਨਾ ਲੱਸੀ ਲੁੱਸੀ ਪੀਆ ਕਰ। ਇਹਨੇ ਕੀ ਅੰਡਾ ਰਿਆ?
ਇਹਦਾ ਤਾਂ ਤੈਨੂੰ ਪਤੀ ਹੈ, ਇਹਦੇ ਤਾਂ ਆਪ ਹੁਣ ਜਿੱਦੇ ਦੀ ਉਹ ਗਈ ਹੈ, ਉਹ ਹੋਰ ਤਰ੍ਹਾਂ ਦੀ ਅੱਖਾਂ ਜਿਹੀ ਵਾਲੀ ਉਹ ਬੇਕਾਰ ਜੀ ਜਨਾਨੀ, ਉਹਦੇ ਦਾ ਇਹਨੂੰ ਵੀ ਹੁਣ ਦੁਬਾਰੇ ਚਾਉ ਜਾ ਚੜਿਆ
ਹੈ ਲੈ
ਬਦਲ ਗਿਆ,
ਪਿਆ ਹੈ।
ਲੈ,
ਬਦਲ ਗਿਆ।
ਚੌਕ ਤੇ ਪਟਈਏ, ਹੋਰ ਤਾਂ ਨਹੀਂ ਨਵੀਂ ਲੱਭ ਲਈ।
ਜਿਹਦੀ ਰੰਬ ਦੀ ਬੋਤਲ ਵਰਗੀ ਜਨਾਨੀ ਆ, ਉਹਨੂੰ ਬਾਹਰ ਦੇਖਣ ਦੀ ਕੀ ਲੋੜ ਹੈ ਭਲਾ?
ਹੁਣ ਤਾਂ ਉਹ ਗੱਲ ਹੋ ਗਈ, ਅੱਖੀਆਂ ਦਾ ਚੰਨਾ ਉਹੀ ਤੇਰੀਆਂ, ਪਰ ਝਾਕਣੀ 'ਚ ਪੈ ਗਿਆ ਫਰਕ।
ਹੈ
ਹੁਣ ਤਾਂ ਤੇਰੀ ਅੱਖਾਂ 'ਚ ਫਰਕ ਪੈ ਗਿਆ ਕੰਜਰਾ,
ਹਾਂ ਨਾ
ਹਾਂ
ਝਾਕਣੀ 'ਚ ਫਰਕ ਪੈ ਗਿਆ, ਅੱਖਾਂ ਤਾਂ ਉਹੀ ਨੇ।
ਤੁਸੀਂ ਜਾਣ ਦਿੰਦੇ ਹੋ ਕਿਸੇ ਪਾਸੇ? ਪਹਿਲਾਂ ਕਹਿੰਦੇ ਨਛੱਤਰ ਮਾੜਾ ਬਾਹਰ ਫਿਰਦਾ, ਹੁਣ ਘਰ ਦੇ ਨਾਲ ਵੀ ਨਹੀਂ ਜਾਣ ਦਿੰਦੇ।
ਨਾ ਨਾ, ਮੈਂ ਤਾਂ ਸ਼ੁਕਰ ਆ ਮਾਲਕ ਦਾ, ਸ਼ੁਕਰ ਆ ਤੁਹਾਡੀ ਜੋੜੀ ਬਣੀ ਰਹੇ, ਮਾਲਕ ਐਂ ਬਣਾਈ ਰੱਖੇ ਜੋੜੀ।
ਹੈਂ? ਹਾਂ
ਚੱਲ ਠੀਕ ਆ ਜਾ ਪਟਈਏ, ਕਾਹਨੂੰ ਲੇਟ ਹੁੰਨੀ ਐ, ਚੱਲ
ਬਸ ਚੱਲ ਚੰਗਾ, ਚੱਲੇ ਲੇਟ ਹੋ ਰਹੇ ਆ, ਆ ਜਾਓ ਫਿਰ।
ਚਾਹ ਪਾਣੀ, ਚਾਹ ਪਾਣੀ
ਚੰਗਾ ਭਾਈ, ਬਸ ਬਸ ਬਸ।
ਚੰਗਾ, ਬਾਏ Bye bye.
ਬਾਏ।
ਹੈ ਵੇ।
ਹਾਂ
ਇੱਕ ਗੱਲ ਤਾਂ ਹੈਗੀ, ਦੇਖੀ ਮੈਨੂੰ ਤਾਂ ਘਬਰਾਹਟ ਜੀ ਹੁੰਦੀ ਹੈ, ਮੇਰੀ ਭੈਣ ਐ ਕਹੂਗੀ ਵੀ ਅੱਜ ਤੱਕ ਮੈਨੂੰ ਮੇਰੀ ਭੈਣ ਨੇ ਝੂਠ ਨਹੀਂ ਬੋਲਿਆ ਸੀ, ਤੇਰੇ ਮਗਰ ਲੱਗ ਕੇ ਇਹਨੂੰ ਝੂਠ ਬੋਲਣਾ ਪੈ ਗਿਆ ਮੈਨੂੰ।
ਫਿਰ ਐਂ ਕਰ, ਇਹਦੀ ਬਣ ਜਾ ਲਾਲ ਮੂੰਹੀ ਦੀ, ਕਾਗਜ਼ ਆਪਾਂ ਕੈਂਸਲ ਕਰ ਦਾਂਗੇ ਤੇਰੇ।
ਹਾਂ ਹਾਂ ਵੇ ਮੈਨੂੰ ਸਰਪੰਚੀ ਦਾ ਕੋਈ ਲਾਲਚ ਨਹੀਂ, ਮੈਨੂੰ ਇਹ ਗੱਲ ਦਾ ਡਰ ਆ ਵੀ ਜੇ ਚੱਲ ਮੈਂ ਫਾਰਮ ਨਾ ਭਰੇ, ਮੇਰੀ ਥਾਂ ਤੇ ਕੋਈ ਹੋਰ ਫਾਰਮ ਭਰ ਜੂਗੀ, ਫੇਰ ਪੰਗਾ ਖੜਾ ਹੋ ਜੂ, ਕਿਤੇ ਹੋਰ ਸਿਆਪਾ ਹੋ ਜੇ ਕੋਈ।
ਹਾਂ ਹਾਂ, ਦਿਮਾਗ ਵਾਲੀਆਂ, ਦਿਮਾਗ ਵਾਲੀਆਂ।
ਹਾਂ, ਹੁਣ ਚਾਹੇ ਇਹ ਸਰਪੰਚੀ ਜਿੱਤੇ ਚਾਹੇ ਮੈਂ ਸਰਪੰਚੀ ਜਿੱਤਾਂ।
ਮੇਰੇ ਸਾਲੀ ਦੇਖ ਮਾੜਾ ਬੋਲੂ ਉਹਦੇ।
ਨਹੀਂ, ਕੋਈ ਮਾੜਾ ਨਹੀਂ, ਸਰਪੰਚੀ ਤਾਂ ਘਰੀ ਆਊਗੀ ਸਾਡੇ ਹੈ।
ਗੱਲਾਂ ਦੇਖ ਕਿਵੇਂ ਕਰਦੀ ਤੀ, ਮੈਂ ਤਾਂ ਉੱਥੇ ਸੁਣ ਕੇ ਆਇਆ।
ਕੀ?
ਕਹਿੰਦੇ ਨਛੱਤਰ ਕਾ ਬਾਗੜ ਲਾਲ ਖੀਰ ਚ ਹੈ, ਉਹ ਟਾਹਾਂ ਮੈਂ ਕੰਧਾਂ ਲੈ। ਮੈਂ ਕਿਹਾ ਕੋਈ ਨਹੀਂ, ਕੋਈ ਨਹੀਂ।
ਅੱਛਾ, ਨਹੀਂ ਫਿਰ ਉਹ ਤਾਂ ਦੇਖ, ਜਿਹੜੀ ਸਰਕਾਰੀ ਚੀਜ਼ ਹੈ ਉਹ ਤਾਂ ਫਿਰ ਹੁਣ ਤੈਨੂੰ ਪਤਾ ਸਰਕਾਰ ਦੇ ਅੰਡਰ ਹੋਣੀ ਚਾਹੀਦੀ ਹੈ।
ਨਹੀਂ, ਹੁਣ ਤਾਂ ਜਦ ਤੂੰ ਸਰਪੰਚਣੀ ਬਣ ਗਈ, ਰਜਿਸਟਰੀ ਕਰਾ ਲਾਂਗੇ ਮੇਰੇ ਸਾਲੇ ਦੀ ਦੱਸ।
ਰਜਿਸਟਰੀ ਉਹਦੀ ਕਿਵੇਂ ਰਜਿਸਟਰੀ ਹੋਊਗੀ?
ਉਹ ਸਭ ਕੁਝ ਹੋ ਜਾਂਦਾ, ਸਰਕਾਰ ਆਪਦੀ ਹੋਵੇ।
2 ਨੰਬਰ 'ਚ ਹੈ।
ਹਾਂ।
ਅੱਛਾ, ਫਿਰ ਮੇਰੀ ਗੱਲ ਸੁਣ, ਮੈਂ ਮਾੜਾ ਜਿਹਾ ਸ਼ਾਲ ਜਿਹਾ ਚੱਕ ਲਾਂ, ਤੂੰ ਚੱਲ, ਇੰਨੇ ਮੈਂ ਆ ਗਈ।
ਹੈ?
ਚੱਲ ਮੈਂ ਸ਼ਾਲ ਜਿਹਾ ਚੱਕ ਲਿਆਵਾਂ।
ਆਈ ਸੋਹਣੀ ਲੱਗਦੀਆਂ ਨੇ ਜਨਾਨੀਆਂ ਨੂੰ, ਕਿਤੇ ਠੰਡ ਲੱਗਦੀ ਹੁੰਦੀ ਐ।
ਹਾਂ, ਚੱਲ ਫਿਰ ਤੁਰ ਲੈ, ਤੂੰ ਵੀ ਕਿਹੜਾ ਰੋਜ਼ ਰੋਜ਼ ਕਹਿਣਾ। ਚੱਲ ਤੁਰ ਪੈ, ਹਾਂ ਚੱਲ।
ਚੱਲੀਏ। ਆ ਸੰਦੂਰ ਜਾ ਭਰ ਲਾਂਦੀ ਮੈਂ ਮੜਾ ਜਾ।
ਕੋਈ ਨਹੀਂ, ਅਮਰ ਨਹੀਂ ਕਰਨਾ ਤੈਨੂੰ, ਬਹੁਤ ਲੰਮੀ ਉਮਰ ਐ ਇੰਨੀ।
ਆ ਜਾ, ਆ ਜਾ, ਚੰਗਾ ਆ ਜਾ।
ਹੁਣ ਦੱਸ ਇੱਥੇ ਹੀ ਧਰਨਾ ਲਾ ਕੇ ਬੈਠਾ ਰਹੇਗਾ ਸਾਰੀ ਜ਼ਿੰਦਗੀ?
ਆ ਜਾ।
ਆਹੋ, ਹੋਰ ਜੂਨੀ ਚ ਵੀ ਪੈਣਾ ਜਾ ਕੇ ਤੈਂ।
ਹਾਂ।
ਆਹੋ।